ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ harjinder singh randhawa, ਤੁਸੀਂ ਦੇਖ ਰਹੇ ਹੋ Punjab Television ਔਰ ਮੇਰੇ ਨਾਲ ਸੀਨੀਅਰ ਜਰਨਲਿਸਟ ਹਿਸਟੋਰੀਅਨ ਸਰਦਾਰ ਜਗਤਾਰ ਸਿੰਘ ਜੀ। ਮੈਂ ਜੀ ਆਇਆਂ ਆਖਦਾ।
Thank you.
ਅੱਜ ਤਿੰਨ ਘਟਨਾਵਾਂ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਸਰ ਜਗਤਾਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਰੌਲਾ ਪੈ ਗਿਆ ਜਦੋਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਗੱਠਜੋੜ ਨੂੰ ਸਮਰਥਨ ਦੇ ਦਿੱਤਾ ਸੀਗਾ। ਇਧਰ ਅਕਾਲੀ ਦਲ ਦੇ ਨੇਤਾਵਾਂ ਨੇ ਉਹਨਾਂ ਦੀ ਸਖਤ ਆਲੋਚਨਾ ਕੀਤੀ ਸੀਗੀ ਤੇ ਅੱਜ ਮੋੜਵੇਂ ਹੱਲੇ ਦੇ ਰੂਪ ਵਿੱਚ ਟਕਸਾਲ ਦੇ ਆਗੂਆਂ ਵੱਲੋਂ, ਟਕਸਾਲ ਦੇ ਲੋਕਾਂ ਵੱਲੋਂ ਉਹਨਾਂ ਸਾਰੇ ਲੋਕਾਂ ਤੇ ਹਮਲਾ, ਬਦਲਵਾਂ ਹਮਲਾ ਬੋਲਿਆ ਗਿਆ। ਹੁਣ ਇਸ ਰਾਜਨੀਤੀ ਨੂੰ, ਇਸ ਤਰ੍ਹਾਂ ਦੀ ਪੋਲਿਟਿਕਸ ਨੂੰ ਜਿਹੜੀ ਹਰਨਾਮ ਸਿੰਘ ਧੁੰਮਾ ਵੱਲੋਂ ਬੀਜੇਪੀ ਨੂੰ ਆਪਣੀ ਸਪੋਰਟ ਐਕਸਟੈਂਡ ਕੀਤੀ ਗਈ ਸੀ, ਉਹਨੂੰ ਅਕਾਲੀ ਦਲ ਦੇ ਬਦਲਵੇਂ ਰੂਪ 'ਚ ਦੇਖਿਆ ਜਾ ਰਿਹਾ ਸੀ। ਬੜੀ ਦੇਰ ਇਹਨਾਂ ਦਾ ਆਪਣਾ ਵੀ ਉਹਨਾਂ ਨਾਲ ਗੱਠਜੋੜ ਰਿਹਾ ਅਕਾਲੀ ਦਲ ਤੇ ਬੀਜੇਪੀ ਦਾ, ਲੇਕਿਨ ਹੁਣ ਜਦੋਂ ਸਿੱਖ ਨੁਮਾਇੰਦਗੀ ਧੁੰਮਾ ਨੇ ਕੀਤੀ ਮਹਾਰਾਸ਼ਟਰ ਦੇ ਵਿੱਚ ਤਾਂ ਇਹਦੇ ਉੱਤੇ ਰੌਲਾ ਪੈ ਗਿਆ। ਮੈਂ ਤੁਹਾਡੇ ਤੋਂ ਇਹ ਸਮਝਣਾ ਹੈ ਕਿ ਜਦੋਂ ਬਾਬਾ ਧੁੰਮਾ ਕਿਤੇ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਹੁਣ ਕਿਸਾਨੀ ਦੇ ਮਾਮਲੇ ਵੀ ਹੱਲ ਕਰਾਵਾਂਗੇ, ਉੱਥੋਂ ਦੇ ਸਿੱਖਾਂ ਦੀਆਂ ਲੋੜਾਂ ਅਨੁਸਾਰ ਅਸੀਂ ਫੈਸਲਾ ਲਿਆ, ਤੇ ਅਕਾਲੀ ਦਲ ਦੇ ਉੱਤੇ ਟਕਸਾਲ ਹਮਲਾ ਬੋਲ ਰਹੀ ਹੈ, ਉਹ ਟਕਸਾਲ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਲਗਭਗ ਦਸ, ਬਾਰਾਂ, ਪੰਦਰਾਂ ਸਾਲ ਤੋਂ ਚੱਲ ਰਿਹਾ ਸੀਗਾ। ਸੋ ਇੱਕ ਤਾਂ ਇਹਨੂੰ ਇਸ ਮਾਮਲੇ ਨੂੰ ਲੈਂਦੇ ਹਾਂ, ਤੇ ਦੂਜਾ ਮਾਮਲਾ ਜਿਹੜਾ ਕਿਸਾਨੀ ਲਈ ਇੱਕ ਉੱਚ ਪੱਧਰੀ ਕਮੇਟੀ ਬਣਾਈ ਸੀਗੀ ਇੱਕ ਸਾਬਕਾ ਜਸਟਿਸ ਦੀ ਅਗਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਕਿਸਾਨੀ ਅੰਦੋਲਨ ਨੂੰ ਐਡਰੈਸ ਕਰਨ ਲਈ, ਜਿਹੜਾ ਸ਼ੰਭੂ ਤੇ ਸ਼ੁਰੂ ਹੋਇਆ ਹੋਇਆ, ਉਸ ਕਮੇਟੀ ਨੇ ਜਿਹੜੀਆਂ ਅੰਤਰਿਮ ਸਿਫਾਰਸ਼ਾਂ ਦਿੱਤੀਆਂ ਨੇ, ਇੱਕ ਰਿਪੋਰਟ ਦਿੱਤੀ ਆ, ਇਹ ਇੱਕ ਤਾਂ ਉਹਨੂੰ ਆਪਾਂ ਸਮਝਾਂਗੇ। ਤੇ ਇੱਕ ਮਾਮਲਾ ਜਿਹੜਾ ਕੱਲ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਚੀਫ ਖਾਲਸਾ ਦੀਵਾਨ ਵੱਲੋਂ ਐਜੂਕੇਸ਼ਨਲ ਕਾਨਫਰੰਸ ਕਰਾਈ ਜਾ ਰਹੀ ਸੀਗੀ, ਉਹਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਸੁਖਬੀਰ ਮਾਮਲੇ 'ਚ, ਅਕਾਲੀ ਸੰਕਟ ਦੇ ਮਾਮਲੇ 'ਚ ਜਲਦ ਫੈਸਲਾ ਲੈਣ ਦੀ ਗੱਲ ਕੀਤੀ ਗਈ ਆ। ਹੁਣ ਜਲਦ ਫੈਸਲਾ ਤੋਂ ਕੀ ਭਾਵ ਹੈ, ਇਹਦਾ ਕਲੋਜ਼ਰ ਕੀਤਾ ਜਾਊਗਾ? ਸੋ ਸਭ ਤੋਂ ਪਹਿਲਾਂ ਤੁਸੀਂ ਜੇ ਦਮਦਮੀ ਟਕਸਾਲ ਦਾ ਹੁਣ ਵਾਲਾ ਜਿਹੜਾ ਰੂਪ ਸਰੂਪ ਦੇਖ ਰਹੇ ਹੋ, ਬਿਆਨੀਆਂ ਦੇਖ ਰਹੇ ਹੋ, ਮਹਾਰਾਸ਼ਟਰ 'ਚ ਉਹਨਾਂ ਦੀ ਸਪੋਰਟ ਦੇਖ ਰਹੇ ਹੋ, ਤੇ ਹੁਣ ਮੋੜਵਾਂ ਹਮਲਾ ਟਕਸਾਲ ਦੇ ਲੋਕਾਂ ਵੱਲੋਂ ਉਹਨਾਂ ਲੋਕਾਂ ਸਾਰਿਆਂ ਤੇ ਕੀਤਾ ਜਿਹੜੇ ਆਲੋਚਨਾ ਕਰ ਰਹੇ ਆ, ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਤੁਸੀਂ ਸਿੱਖ ਸਿਆਸਤ ਨੂੰ ਦੇਰ ਤੋਂ ਦੇਖਦੇ ਆ ਰਹੇ ਹੋ।
ਨਹੀਂ, ਮੈਂ ਤਾਂ ਦਮਦਮੀ ਟਕਸਾਲ ਦਾ ਪਹਿਲਾ ਰੂਪ ਵੀ ਦੇਖਿਆ ਨਾ, ਸੰਤ ਜਰਨੈਲ ਸਿੰਘ ਸੀਗੇ ਜਦੋਂ ਦਮਦਮੀ ਟਕਸਾਲ ਦੇ ਮੁਖੀ, ਉਦੋਂ ਤੋਂ ਸਾਡਾ ਵਾਹ ਸਿੱਧਾ ਹੀ ਪੈਂਦਾ ਰਿਹਾ ਸੰਤ ਜਰਨੈਲ ਸਿੰਘ ਨਾਲ ਵੀ ਤੇ ਟਕਸਾਲ ਨਾਲ ਵੀ।
ਜੀ।
ਤੇ ਲੰਬਾ ਸਮਾਂ ਟਕਸਾਲ ਨਾਲ ਤਾਂ ਉਸ ਤੋਂ ਬਾਅਦ ਫਿਰ ਬਹੁਤ ਲੰਬਾ ਸਮਾਂ ਵਾਹ ਪੈਂਦਾ ਰਿਹਾ ਅਲਟੀਮੇਟਲੀ। ਤੇ ਚੁਰਾਸੀ ਤੋਂ ਬਾਅਦ, ਬਲੂ ਸਟਾਰ ਤੋਂ ਬਾਅਦ ਟਕਸਾਲ ਦੇ ਕਈ ਫੈਸਲੇ ਐਸੇ ਸੀ ਜਿਨ੍ਹਾਂ ਤੇ ਕੰਟਰੋਵਰਸੀ ਹੋਈ ਹੈ ਲਗਾਤਾਰ ਹੀ। ਹੁਣ ਜਿਹੜਾ latest ਹੈ, ਮੈਂ ਪਿਛਲੇ ਇਤਿਹਾਸ ਦੇ ਵਿੱਚ ਨਹੀਂ ਜਾਊਂਗਾ, ਸਿਰਫ ਇੰਨੀ ਹੀ ਗੱਲ ਕਰਨੀ ਸੀ ਵੀ ਕੰਟਰੋਵਰਸੀ ਹੁੰਦੀ ਰਹੀ ਹੈ, ਕੰਟਰੋਵਰਸੀ ਕੋਈ ਟਕਸਾਲ ਬਾਰੇ ਨਵੀਂ ਗੱਲ ਨਹੀਂ।
ਜੀ, ਜੀ।
ਹੁਣ ਜਿਹੜੇ ਹੁਣ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ, ਇਹਨਾਂ ਦੇ ਵੀ ਕਈ ਫੈਸਲੇ ਕੰਟਰੋਵਰਸ਼ੀਅਲ ਗਿਣੇ ਜਾਂਦੇ ਆ ਤੇ ਕਈ ਤਰ੍ਹਾਂ ਦੀ ਇਹਨਾਂ ਜਿਹੜੀ ਪੋਜੀਸ਼ਨ ਲਈ ਹੈ, ਕਦੇ ਅਕਾਲੀ ਦਲ ਦੇ ਨਾਲ ਕਦੇ ਖਿਲਾਫ, ਉਹ ਸਾਰੇ ਕੰਟਰੋਵਰਸ਼ੀਅਲ ਰਹੀ ਹੈ। latest ਇਹਨਾਂ ਨੇ ਇਲੈਕਸ਼ਨ ਤੋਂ, ਮਹਾਰਾਸ਼ਟਰ ਅਸੈਂਬਲੀ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਇੱਕ ਉੱਥੋਂ ਪ੍ਰੈਸ ਨੋਟ ਇਸ਼ੂ ਕੀਤਾ ਤੇ ਪ੍ਰੈਸ ਕਾਨਫਰੰਸ ਕੀਤੀ ਮਹਾਰਾਸ਼ਟਰ 'ਚ, ਜਿੱਥੇ ਇਹਨਾਂ ਨੇ ਸਿੱਖ ਸਮਾਜ ਦੇ ਬਿਹਾਫ ਤੇ, ਮਹਾਰਾਸ਼ਟਰ ਸਿੱਖ ਸਮਾਜ ਦੇ ਬਿਹਾਫ ਤੇ ਆਪਣੀ ਬੀਜੇਪੀ ਤੇ ਉਹਨਾਂ ਦੇ ਅਲਾਇੰਸ ਨੂੰ ਸਪੋਰਟ ਐਕਸਟੈਂਡ ਕੀਤੀ।
ਜੀ।
ਉਹਦੇ 'ਚ ਬੜਾ ਕਿੰਤੂ ਪਰੰਤੂ ਹੋਇਆ ਰੰਧਾਵਾ ਜੀ। ਦੇਖੋ ਬਈ ਹਰਨਾਮ ਸਿੰਘ ਧੁੰਮਾ ਤਾਂ ਰਲ ਗਏ ਆਰਐਸਐਸ ਨਾਲ, ਬੀਜੇਪੀ ਦੇ। ਆਪਾਂ ਸਾਰੀ ਗੱਲ, ਇਹ ਕੋਈ ਨਵੀਂ ਗੱਲ ਨਹੀਂ ਕਿ ਟਕਸਾਲ ਆਰਐਸਐਸ ਨਾਲ ਰਲ ਗਈ। ਸੰਨ ਦੋ ਹਜ਼ਾਰ ਤੋਂ ਰੌਲਾ ਪੈਂਦਾ ਆ ਰਿਹਾ, ਰਿਕਾਰਡ ਦਾ ਪਾਰਟ ਆਰਐਸਐਸ ਵਾਲਿਆਂ ਦਾ ਡਾਕੂਮੈਂਟ 'ਚ ਮਿਲ ਜਾਂਦਾ ਵੀ ਉਹ ਮਿਲਦੇ ਰਹੇ ਆ, ਕੋਈ ਐਸੀ ਗੱਲ ਨਹੀਂ। ਸੋ ਮੈਂ ਇਹਨੂੰ ਇੱਕ ਪਾਸੇ ਰੱਖਦਾ ਇਸ ਗੱਲ ਨੂੰ।
ਜੀ।
ਮਸਲਾ ਕੀ ਹੈ ਕਿ ਸਿੱਖ ਸਿਰਫ ਪੰਜਾਬ 'ਚ ਹੀ ਬੈਠੇ ਆ, ਪੰਜਾਬ ਤੋਂ ਬਾਹਰ ਬੜੇ ਸੂਬਿਆਂ ਦੇ ਵਿੱਚ ਸਾਈਜੇਬਲ ਨੰਬਰ ਹੈ ਸਿੱਖਾਂ ਦਾ, ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ। ਰੰਧਾਵਾ ਦੀ ਗੱਲ ਇਹ
ਜੀ।
ਆ ਸਿਕਲੀਗਰ, ਵਣਜਾਰੇ, ਲਵਾਣੇ, ਤੁਹਾਡੇ ਅਸਾਮੀ ਸਿੱਖ, ਦੱਖਣੀ ਸਿੱਖ। ਮੈਂ ਇੱਕ ਕਿਤਾਬ ਦਾ ਰਿਵਿਊ ਕੀਤਾ, ਦਿੱਲੀ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ ਬੜਾ ਵਧੀਆ ਕੰਮ ਕੀਤਾ ਕਿ ਜਿਹੜੇ ਪੰਜਾਬ ਤੋਂ ਬਾਹਰਲੇ ਸਿੱਖ ਹੈ ਉਹਨਾਂ ਤੇ ਰਿਸਰਚ ਕਰਕੇ ਕਿਤਾਬ ਲਿਖੀ ਸੀ, ਤੇ ਮੇਰੇ ਕੋਲੇ ਰਿਵਿਊ ਵਾਸਤੇ ਅਖਬਾਰ ਚੋਂ ਆ ਗਈ, ਸਾਲ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ।
ਠੀਕ ਹੈ
ਤੇ ਮੈਨੂੰ ਵੀ ਤਾਂ ਸਮਝ ਆਈ ਸੀ ਕਿ ਬਾਹਰ ਕਿੰਨੀ ਗਿਣਤੀ ਦੇ ਵਿੱਚ ਸਿੱਖ ਬਾਹਰ ਬੈਠੇ ਹੋਏ ਆ ਤੇ ਉਹਨਾਂ ਦੇ ਮਸਲੇ ਕੀ ਹੈ, ਤੇ ਉਹਨਾਂ ਦੀ ਕੋਈ ਗੱਲ ਸੁਣਦਾ ਹੀ ਨਹੀਂ ਛੇਤੀ ਕੀਤੀ। ਸਿਰਫ ਅਸੀਂ ਉਦੋਂ ਰਿਐਕਟ ਕਰਦੇ ਹਾਂ ਜਦੋਂ ਤਖਤ ਪਟਨਾ ਸਾਹਿਬ ਤੇ ਕੋਈ ਡਿਵੈਲਪਮੈਂਟ ਹੁੰਦੀ ਹੈ ਜਾਂ ਤਖਤ ਹਜੂਰ ਸਾਹਿਬ ਤੋਂ ਕੋਈ ਡਿਵੈਲਪਮੈਂਟ ਹੁੰਦੀ ਹੈ। ਅਦਰਵਾਈਜ਼ ਜੇ ਤੁਸੀਂ ਦੇਖੋ ਤੇ ਉਹਨਾਂ ਸਿੱਖਾਂ ਦੀ ਗੱਲ ਹੀ ਨਹੀਂ ਹੁੰਦੀ। ਡੀਪ ਸਾਊਥ, ਉੱਥੇ ਤਾਮਿਲਨਾਡੂ ਦੇ ਸਿੱਖ ਬੈਠੇ ਹੈ, ਉਹਨਾਂ ਦੀ ਵੀ ਕੋਈ ਗੱਲ ਨਹੀਂ। ਹੁਣ ਉੱਥੇ ਕੁਝ ਫੈਮਿਲੀ ਦੇ ਕਿਸਾਨ ਸਟਰਗਲ ਤੋਂ ਬਾਅਦ ਸਿੱਖ ਬਣ ਗਏ, ਉਹਨਾਂ ਦੀ ਬਾਤ ਵੀ ਕੋਈ ਨਹੀਂ ਪੁੱਛ ਰਿਹਾ। ਉਹਨਾਂ 'ਚ ਇੱਕ ਕੈਂਡੀਡੇਟ ਵੀ ਹੁਸ਼ਿਆਰਪੁਰ ਦੀ ਇਲੈਕਸ਼ਨ ਲੜੀ ਸੀ ਲੋਕ ਸਭਾ ਦੇ ਵਿੱਚ।
ਜੀ।
ਉਹਨਾਂ ਨਾਲ ਰਾਬਤਾ ਕੌਣ ਬਣਾਵੇ? ਇਹ ਰੋਲ ਕਿਸੇ ਵੇਲੇ ਅਕਾਲੀ ਦਲ ਦਾ ਹੁੰਦਾ ਸੀਗਾ। ਆਪਾਂ ਹਰ ਗੱਲ ਤੇ ਅਕਾਲੀ ਦਲ ਨੂੰ ਕ੍ਰਿਟਿਸਾਈਜ਼ ਨਹੀਂ ਕਰਦੇ। ਅਕਾਲੀ ਦਲ ਸ਼ਰਿੰਕ ਹੋ ਗਿਆ ਤੇ ਗੱਲ ਖਤਮ ਹੋ ਗਈ, ਉਹਦੀ ਸਪੇਸ ਕਿਹਨੇ ਲੈਣੀ ਹੈ? ਮੈਨੂੰ ਯਾਦ ਹੈ ਕਿ ਬੀਬੀ ਜਗੀਰ ਕੌਰ ਜਦੋਂ ਪਹਿਲੀ ਵਾਰੀ ਪ੍ਰਧਾਨ ਬਣੇ ਸੀ ਨਾ ਐਸਜੀਪੀਸੀ ਦੇ, ਇਹ ਕਿਤੇ ਉਧਰ ਗਏ ਸੀਗੇ ਤੇ ਇਹਨਾਂ ਨੇ ਮੀਟਿੰਗ ਐਡਰੈਸ ਕੀਤੀ ਸੀ ਇਹ ਸਿਕਲੀਗਰ ਤੇ ਵੰਜਾਰੇ ਇਹਨਾਂ ਦੀ।
ਜੀ।
ਤੇ ਇਹਨਾਂ ਦਾ ਸਪੀਚ ਮੈਨੂੰ ਯਾਦ ਹੈ, ਕਹਿੰਦੇ ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ। ਸੋ ਖਾਸੀ ਇਮੋਸ਼ਨਲ ਸਪੀਚ ਸੀ। ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਪਹਿਲੀ ਵਾਰੀ ਐਸਜੀਪੀਸੀ ਵੱਲੋਂ ਕੀਤੀ ਗਈ ਸੀਗੀ। ਉਹ ਮੁੜ ਕੇ ਹੌਲੀ ਹੌਲੀ ਫਿਰ ਠੰਡਾ ਪੈ ਗਿਆ। ਹੁਣ ਜੇ ਪੰਜਾਬ ਦੇ ਸਿੱਖਾਂ ਦੀ ਸਿਆਸਤ ਤੇ ਇਹਨਾਂ ਦੀ ਸਮੱਸਿਆਵਾਂ ਇਹ ਵੱਖਰੀਆਂ, ਮਹਾਰਾਸ਼ਟਰ ਦੇ ਸਿੱਖਾਂ ਦੀਆਂ ਸਮੱਸਿਆਵਾਂ ਤੇ ਉਹਨਾਂ ਦੀ ਸਿਆਸਤ ਉਹ ਵੱਖਰੀ ਹੈ।
ਜੀ।
ਉਹਨਾਂ ਨੇ ਆਪਣੇ ਹਿਸਾਬ ਤੇ ਜਿੰਨਾ ਹਾਲਤਾਂ 'ਚ ਉਹ ਲੋਕ ਰਹਿੰਦੇ ਹੈ, ਉਹਨਾਂ ਨੇ ਆਪਣੇ ਹਿਸਾਬ ਤੇ ਆਪਣੀ ਸਿਆਸਤ ਕਰਨੀ ਹੈ ਤੇ ਇਹ ਉਹਨਾਂ ਦਾ ਹੱਕ ਹੈਗਾ। ਮੈਂ ਟਕਸਾਲ ਦੇ ਰੋਲ ਨੂੰ ਪਾਸੇ ਕਰਕੇ ਗੱਲ ਕਰ ਰਿਹਾ, ਜਿਹੜੇ ਲੋਕਲ ਸਿੱਖ ਹੈਗੇ ਉਹਨਾਂ ਦੀ।
ਇਹ ਠੀਕ ਹੈ ਕਿ ਜਦੋਂ ਅਸਾਮ ਦੇ ਵਿੱਚ ਪਿੱਛੇ ਰੌਲਾ ਪਿਆ ਗੁਹਾਟੀ ਦਾ, ਉਦੋਂ ਐਸਜੀਪੀਸੀ ਤੇ ਅਕਾਲੀ ਦਲ ਨੇ ਇੰਟਰਵੀਨ ਕੀਤਾ, ਨੋ ਡਾਊਟ ਇਹੀ ਚਾਹੀਦਾ ਸੀਗਾ, ਲੇਕਿਨ ਰਾਬਤਾ ਨਹੀਂ ਹੈ। ਸਿੰਧੀ ਸਿੱਖ ਸਮਾਜ, ਸਿੰਧੀ ਸਮਾਜ ਨਾਨਕ ਲੇਵਾ ਵੱਡਾ ਸੈਕਸ਼ਨ ਹੈ।
ਹੂੰ
ਹੁਣ ਪਿਛਲੇ ਹਫਤੇ ਇੱਕ ਕੰਟਰੋਵਰਸੀ ਹੋਈ ਵੀ ਉਹਨਾਂ ਦੇ ਕਿਸੇ ਫੰਕਸ਼ਨ ਦੇ ਵਿੱਚ ਉਹਨਾਂ ਦੇ ਕਿਸੇ ਸਿੰਘ ਨੇ ਸਿੱਖ ਨੇ ਬਾਬੇ ਨਾਨਕ ਦਾ ਸਰੂਪ ਬਣਾ ਲਿਆ। ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਣ ਵਾਲਾ, ਉਹ ਕਹਿੰਦੇ ਸਾਨੂੰ ਤਾਂ ਦੱਸਣ ਵਾਲਾ ਵੀ ਕੋਈ ਨਹੀਂ। ਹੁਣ ਇਹ ਜਿਹੜਾ ਅਣਗੌਲਿਆ ਸਿੱਖ ਸਮਾਜ ਹੈ, ਇਹਦੇ ਨਾਲ ਰਾਬਤਾ ਕੌਣ ਕਰੇਗਾ?
ਜੀ।
ਜੇ ਹਰਬੰਸ ਸਿੰਘ ਹਰਨਾਮ ਸਿੰਘ ਧੁੰਮਾ ਹੋਰੀ ਇਹ ਇਨੀਸ਼ੀਏਟਿਵ ਲੈਂਦੇ ਹੈ, ਮੈਂ ਇਸ ਗੱਲ ਦੇ ਵਿੱਚ ਨਹੀਂ ਪਾਊਂਗਾ ਕਿ ਕਿਹੜੀ ਪਾਰਟੀ ਦੀ ਸਪੋਰਟ ਕਰਨੀ ਕਿਹੜੀ ਨਹੀਂ ਕਰਨੀ। ਜੇ ਉਹਨਾਂ ਨਾਲ ਰਾਬਤਾ ਕਰਕੇ ਜੇ ਉਹ ਕਹਿੰਦੇ ਵੀ ਸਾਡੇ ਮਸਲੇ ਆ, ਸਾਡੇ ਮਸਲੇ ਹੱਲ ਕਰਾਓ, ਤੇ ਇਹਦੇ 'ਚ ਮਾੜੀ ਗੱਲ ਕੀ ਹੈ? ਉਹਦੇ 'ਚ ਜਦੋਂ ਤੁਸੀਂ ਮਸਲਿਆਂ ਦੀ ਗੱਲ ਕਰਦੇ ਆ, ਫਿਰ ਸਿਆਸੀ ਪੱਧਰ ਤੇ ਲੈਣ ਦੇਣ ਤਾਂ ਹੋਇਆ ਕਰਦਾ। ਤੇ ਰੰਧਾਵਾ ਜੀ, ਜੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਵੀਹ ਸੌ ਵੀਹ ਤੱਕ ਅਕਾਲੀ ਦਲ ਤੇ ਬੀਜੇਪੀ ਦੀ ਅਲਾਇੰਸ ਰਹੀ, ਉਹ ਤਾਂ ਨੌ ਮਾਸ ਦਾ ਰਿਸ਼ਤਾ ਕਿਹਾ ਗਿਆ ਸੀ।
ਹੂੰ ਬਿਲਕੁਲ।
ਇੱਥੋਂ ਤੱਕ ਗਏ ਡਿਫੈਂਡ ਕਰਨ ਵਾਸਤੇ, ਹਰ ਗੱਲ ਡਿਫੈਂਡ ਕੀਤੀ, ਮਜਬੂਰੀ 'ਚ ਉਹ ਅਲਾਇੰਸ ਤੋੜਨੀ ਪਈ ਜਦੋਂ ਕਿਸਾਨ ਕਿਸਾਨੀ ਬਿੱਲ ਆ ਗਏ। ਸੋ ਉਹ ਵੀ ਸਾਰਾ ਦੇਖਣਾ ਚਾਹੀਦਾ ਹੈ। ਮਤਲਬ ਟਕਸਾਲ ਤੇ ਇਕੱਲੇ ਅਕਾਲੀ ਦਲ ਦਾ ਹੀ ਅਟੈਕ ਨਹੀਂ ਆਇਆ, ਹੋਰ ਸੈਕਸ਼ਨ ਤੋਂ ਵੀ ਅਟੈਕ ਆਇਆ ਸੀਗਾ। ਲੇਕਿਨ ਇਸ ਸਾਰੀ ਗੱਲ ਨੂੰ ਜਿਹੜੇ ਸਿੱਖ ਬਾਕੀ ਥਾਵਾਂ ਤੇ ਰਹਿ ਰਹੇ ਹੈ, ਉਹਨਾਂ ਦੇ ਸੰਦਰਭ ਦੇ ਵਿੱਚ ਜਦੋਂ ਸਟੱਡੀ ਕਰੋਗੇ ਤੇ ਇੱਕ ਅਲੱਗ ਪਿਕਚਰ ਇਮਰਜ ਹੁੰਦੀ ਹੈ।
ਜੀ।
ਇਹ ਇਸ਼ੂਜ਼ ਹੈਗੇ ਆ, ਇਹ ਇਸ਼ੂ ਬਹਿਸ ਦੀ ਮੰਗ ਕਰਦੇ ਆ ਤੇ ਚਰਚਾ ਹੋਣੀ ਚਾਹੀਦੀ ਹੈ ਵੀ ਇਹ ਪੰਜਾਬ ਦੇ ਮਸਲੇ ਤਾਂ ਸਾਡੇ ਸਿੱਖਾਂ ਕੋਲੋਂ ਹੱਲ ਨਹੀਂ ਹੁੰਦੇ, ਤੇ ਫਿਰ ਇਹ ਬਾਹਰ ਦੇ ਕਿਵੇਂ ਕਰਾ ਲੈਣਗੇ? ਜੇ ਬਾਹਰ ਵਾਲੇ ਕੋਈ ਇਨੀਸ਼ੀਏਟਿਵ ਲੈਂਦੇ ਆ, ਕੋਈ ਲੀਡਰ ਅਪਰੋਚ ਕਰਦਾ ਹੈ, ਤੇ ਉਹਨੂੰ ਅਸੀਂ ਕ੍ਰਿਟਿਸਾਈਜ਼ ਕਰਨ ਲੱਗ ਪੈਂਦੇ। ਸੋ ਇਨ ਟੋਟੈਲਿਟੀ ਗੱਲ ਦੇਖਣ ਵਾਲੀ ਹੈ, ਸਿਰਫ ਕ੍ਰਿਟਿਸਾਈਜ਼ ਕਰਨ ਵਾਲੀ ਗੱਲ ਨਹੀਂ ਵੀ ਜੇ ਕੋਈ ਡਿਵੈਲਪਮੈਂਟ ਹੁੰਦੀ ਹੈ। ਹੁਣ ਦਿੱਲੀ ਦਾ ਸੈਕਸ਼ਨ ਵੀ ਹੈ, ਸਿੱਖਾਂ ਦਾ ਦੋ ਸੈਕਸ਼ਨ ਰਹਿੰਦੇ ਉੱਥੇ, ਇੱਕ ਸੈਕਸ਼ਨ ਹਮੇਸ਼ਾ ਰੂਲਿੰਗ ਪਾਰਟੀ ਨਾਲ ਹੁੰਦਾ, ਭਾਵੇਂ ਕਾਂਗਰਸ ਦੇ ਉੱਥੇ ਜਦੋਂ ਕਾਂਗਰਸ ਸੀਗੀ ਆ ਸਰਨਾ ਐਂਡ ਕੰਪਨੀ ਸਾਰੇ ਕਾਂਗਰਸ ਨਾਲ ਸੀਗੇ, ਇਹਨਾਂ ਦਾ ਅਕਾਲੀ ਦਲ।
ਜੀ,
ਇੱਕ ਸੈਕਸ਼ਨ ਇਹਨਾਂ ਦੇ ਅਪੋਜ਼ ਹੁੰਦਾ, ਹੁਣ ਵੀ ਇਹੀ ਹੈ, ਇੱਕ ਸੈਕਸ਼ਨ ਹੁਣ ਬੀਜੇਪੀ ਨਾਲ ਹੈ, ਦੂਜੇ ਦੂਜਾ ਇਹਨਾਂ ਦੇ ਅਪੋਜ਼ ਹੈ। ਜਿਹੜੀ ਲੋਕਲ ਸਿੱਖ ਸਿਆਸਤ ਹੈ ਹਰ ਥਾਂ ਦੀ, ਉਹ ਵੱਖਰੀ ਤਰ੍ਹਾਂ ਦੀ ਹੈ, ਉਹਨੂੰ ਪੰਜਾਬ ਦੀ ਸਿਆਸਤ ਸਿਆਸਤ ਨਾਲ ਰਲਗੱਡ ਕਰਕੇ ਨਹੀਂ ਦੇਖਿਆ ਜਾ ਸਕਦਾ।
ਤੁਸੀਂ ਠੀਕ ਕਹਿ ਰਹੇ ਹੋ। ਜਦੋਂ ਤੱਕ ਅਕਾਲੀ ਦਲ 'ਚ ਦਮ ਸੀਗਾ, ਇਹ ਬਾਹਰ ਆਪਣੇ ਯੂਨਿਟ ਬਣਾਉਂਦਾ ਸੀ, ਉਹ ਪ੍ਰਭਾਵੀ ਰਹਿੰਦੇ ਸੀ, ਉਹ ਸਥਾਨਕ ਪੋਲਿਟਿਕਸ ਵਿੱਚ ਆਪਣਾ ਇੱਕ ਰੋਲ ਰੱਖਦੇ ਸੀ ਔਰ ਡੋਮੀਨੇਟ ਕਰਦੇ ਸੀ। ਔਰ ਫਿਰ ਇੱਥੋਂ ਅਕਾਲੀ ਦਲ ਦੇ ਲੀਡਰ ਭਾਵੇਂ ਟੌਹੜਾ ਹੋਣ, ਬਾਦਲ ਹੋਣ ਜਾਂ ਹੋਰ ਵੀ ਸਮੇਂ-ਸਮੇਂ ਤੇ ਮਾਸਟਰ ਤਾਰਾ ਸਿੰਘ ਤੋਂ ਸੰਤ ਫਤਿਹ ਸਿੰਘ ਤੱਕ ਉਹ ਜਾਂਦੇ ਰਹੇ। ਉਹ ਦੂਜੇ
ਨਹੀਂ, ਆਪਣੇ ਤੁਸੀਂ ਤਖਤ ਹਜ਼ੂਰ ਸਾਹਿਬ ਦੇ ਪ੍ਰਧਾਨਗੀ ਜਥੇਦਾਰ ਟੌਹੜਾ ਕੋਲੇ ਬੜੇ ਸਾਲ ਰਹੀ ਹੈ।
ਹਾਂ, ਮੱਕੜ ਨੇ ਵੀ ਮੇਰੇ ਖਿਆਲ ਕੀਤੀ ਹੈ ਥੋੜੀ ਦੇਰ।
ਹਾਂ, ਉਹਨਾਂ ਉਹਨਾਂ ਨੂੰ ਕੀਤੀ ਹੈ।
ਸੋ ਉਹ ਸੀਗੇ ਤੁਹਾਡੀਆਂ ਉਹਨਾਂ ਦੇ ਚਾਰ ਜਿਹੜੇ ਮੈਂਬਰਸ਼ਿਪ, ਚਾਰ ਚਾਰ ਸੀਟਾਂ ਐਸਜੀਪੀਸੀ ਕੋਲ ਸੀਗੀਆਂ ਉਹਨਾਂ ਦੇ ਬੋਰਡ ਦੀਆਂ।
ਹੂੰ
ਸੋ ਉਸ ਕਪੈਸਿਟੀ 'ਚ ਉਹ ਉੱਥੇ ਨੋਮੀਨੇਟ ਹੁੰਦੇ ਸੀ।
ਨਹੀਂ, ਇਹ ਠੀਕ ਹੈ ਸਰ, ਜਿਹੜੇ ਸਥਾਨਕ ਲੋਕ ਆ ਉਹਨਾਂ ਦੀਆਂ ਸਥਾਨਕ ਲੋੜਾਂ ਨੇ ਤੇ ਸਥਾਨਕ ਪੋਲਿਟਿਕਸ ਨੇ ਉਹਨੂੰ ਪੂਰਾ ਕਰਨਾ। ਜੇ ਪੰਜਾਬ ਦੇ ਵਿੱਚੋਂ ਅਕਾਲੀ ਦਲ ਉਹਨਾਂ ਨੂੰ ਰਿਪਰੈਜ਼ੈਂਟ ਕਰਦਾ ਹੁੰਦਾ ਸੀਗਾ ਤਾਂ ਇਹ ਫਾਇਦਾ ਵੀ ਇਹੀ ਲੈਂਦੇ ਸੀਗੇ। ਹੁਣ ਉੱਥੇ ਸਥਾਨਕ ਲੀਡਰਸ਼ਿਪ ਤਾਂ ਉੱਭਰਨੀ ਉੱਭਰਨੀ ਆ। ਮੈਨੂੰ ਲੱਗਦਾ ਹੈ ਕਿ ਜਿਵੇਂ ਮਹਾਰਾਸ਼ਟਰ ਦਾ ਮਾਮਲਾ ਸੀਗਾ, ਕਰਨ ਨੂੰ ਤਾਂ ਉਹ ਖੁਦ ਵੀ ਕਰ ਸਕਦੇ ਸੀ, ਪਰ ਉਹਨਾਂ ਨੂੰ ਇੱਕ ਸਪੋਰਟ ਸਿਸਟਮ ਚਾਹੀਦਾ ਹੁੰਦਾ, ਇੱਕ ਨਾਮਵਰ ਕੋਈ ਅਪੀਲ ਕਰਨ ਵਾਲੀ ਹਸਤੀ ਵੀ ਚਾਹੀਦੀ ਹੁੰਦੀ ਹੈ। ਮੈਨੂੰ ਲੱਗਦਾ ਕਿ ਮਹਾਰਾਸ਼ਟਰ ਸਿੱਖ ਸਮਾਜ ਜਿਹੜਾ ਉਹਦੇ ਵਿੱਚ ਇੱਕ ਚਿਹਰੇ ਵਜੋਂ ਬਾਬਾ ਹਰਨਾਮ ਸਿੰਘ ਨੂੰ ਅੱਗੇ ਵਧਾਇਆ ਗਿਆ ਔਰ
ਇਹ ਇਹ ਇਹਨਾਂ ਨੇ ਬ੍ਰਿਜ ਦਾ ਕੰਮ ਕੀਤਾ ਉਹਨਾਂ ਦੇ।
ਲੱਗਦਾ ਹੀ
ਹਾਂ ਨਾ, ਬ੍ਰਿਜ ਹੈ, ਕਿਉਂਕਿ ਮਹਾਰਾਸ਼ਟਰ ਦੇ ਜਿਹੜੀ ਬਾਬੇ ਯੂਨਿਟ ਹੈ ਟਕਸਾਲ ਦੀ, ਬਹੁਤ ਪੁਰਾਣੀ ਹੈ। ਸਪੋਰਟ ਸਿਸਟਮ ਸੰਤ ਕਰਤਾਰ ਸਿੰਘ ਨੇ ਸ਼ੁਰੂ ਕੀਤਾ ਸੀ ਉੱਥੇ ਤਾਂ।
ਹੂੰ
ਸੋ ਉਸ ਵੇਲੇ ਦਾ ਉਹ ਰਸਤਾ ਇਹਨਾਂ ਦਾ ਬਣਿਆ ਹੋਇਆ, ਉਹ ਸਾਰਾ ਧਿਆਨ ਚ ਰੱਖਣਾ ਚਾਹੀਦਾ। ਬਾਬਾ ਹਰਨਾਮ ਸਿੰਘ ਪਹਿਲੀ ਵਾਰ ਨਹੀਂ ਮਹਾਰਾਸ਼ਟਰ ਗਏ, ਤੇ ਸੰਤਾਂ ਨੂੰ ਤਾਂ ਜਿਹੜੀਆਂ ਮੇਰੇ ਖਿਆਲ ਬੱਸਾਂ ਇੱਥੇ ਚੰਦੋ ਕਲਾਂ ਫੜੀਆਂ ਸੀ ਨਾ, ਸ਼ਾਇਦ ਉਹ ਉਹਨਾਂ ਨੇ ਬੰਬੇ ਵਾਲਿਆਂ ਨੇ ਦਿੱਤੀਆਂ ਸੀਗੀਆਂ, ਮੈਨੂੰ ਮਾੜਾ ਜਿਹਾ ਯਾਦ ਆ ਹਾਲੇ ਵੀ।
ਜੀ।
ਸੋ ਉਹ ਪੁਰਾਣਾ ਸਿਸਟਮ ਚੱਲਿਆ ਆ ਰਿਹਾ, ਕੋਈ ਨਵੀਂ ਗੱਲ ਨਹੀਂ ਸੀ।
ਇਹ ਇਹਦੇ ਵਿੱਚ ਸਰਦਾਰ ਜਗਤਾਰ ਸਿੰਘ ਜੀ, ਤੁਸੀਂ ਜਦੋਂ ਮੈਂ ਅੱਜ ਆਈਪੀ ਸਿੰਘ ਦੀ ਵੀ ਰਿਪੋਰਟ ਦੇਖ ਰਿਹਾ ਸੀਗਾ, ਉਹ ਲਿਖ ਰਹੇ ਨੇ ਕਿ ਇਹ ਬਦਲਵੀਂ ਰਾਜਨੀਤੀ ਕਿਤੇ ਕਿਤੇ ਅਕਾਲੀ ਦਲ ਨੂੰ ਵੀ ਖਲਦੀ ਹੈ, ਚੁੱਭਦੀ ਹੈ। ਇਹ ਇੱਕ ਬਦਲਵਾਂ ਰੂਪ ਸਰੂਪ ਵੀ ਹੈ ਨਾ ਕਿ ਸਿੱਖ ਹੁਣ ਬੀਜੇਪੀ ਨਾਲ ਜਾਂ ਰੂਲਿੰਗ ਪਾਰਟੀ ਨਾਲ ਕਿਸ ਤਰੀਕੇ ਨਾਲ ਅੱਗੇ ਵੱਧ ਸਕਦੇ ਨੇ ਆਪਣੀਆਂ ਲੋੜਾਂ ਨੂੰ ਧਿਆਨ 'ਚ ਰੱਖਦਿਆਂ, ਇਹ ਗੱਲ ਚੁੱਭਦੀ ਵੀ ਹੈ। ਮੈਂ ਟਕਸਾਲ ਨੂੰ ਜੇ ਪਿਛਲੇ ਦਹਾਕੇ ਤੋਂ ਦਹਾਕੇ ਤੋਂ ਦੇਖ ਰਿਹਾ ਤਾਂ ਟਕਸਾਲ ਤੁਸੀਂ ਦੇਖੋ ਮੰਜੀ ਸਾਹਿਬ ਦੇ ਵਿੱਚ ਹੋਣ ਵਾਲੀਆਂ ਕਥਾਵਾਂ ਦਾ ਜ਼ਿਕਰ ਹੈ, ਜਦੋਂ ਉਹਨਾਂ ਦੇ ਬਹੁਤ ਸਾਰੇ ਆਪਣੇ, ਕਿਉਂਕਿ ਟਕਸਾਲ ਮੂਲ ਰੂਪ ਤਾਂ ਇਹੀ ਮੰਨਿਆ ਜਾਂਦਾ ਹੈ ਨਾ ਕਿ ਉਹ ਗੁਰਬਾਣੀ ਦੀ ਸੰਥਿਆ ਦਿੰਦੀ ਹੈ, ਉੱਥੋਂ ਜਿਹੜੇ ਲੋਕ ਨਿਕਲਦੇ ਆ ਉਹ ਗੁਰਬਾਣੀ ਬੜੀ ਸ਼ੁੱਧ ਉਚਾਰਨ ਨਾਲ ਪੜ੍ਹਦੇ ਨੇ।
ਤੁਸੀਂ
ਸੋ ਉਹਨਾਂ ਦੇ ਗ੍ਰੰਥੀ, ਉਹਨਾਂ ਦੇ ਹੈੱਡ ਗ੍ਰੰਥੀ, ਉਹਨਾਂ ਦਾ ਅਕਾਲੀ ਦਲ ਨਾਲ ਹਰ ਜਗ੍ਹਾ ਤੇ ਨਜ਼ਰ ਆਉਣਾ। ਟਕਸਾਲ ਦੇ ਮੁਖੀ ਬਾਬਾ ਧੁੰਮਾ ਪਿਛਲੇ ਬਹੁਤ ਸਾਰੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਨੂੰ ਸਪੋਰਟ ਕਰਦੇ ਆ ਰਹੇ, ਅਕਾਲੀ ਦਲ ਨੂੰ ਸਪੋਰਟ ਕਰਦੇ ਆ ਰਹੇ। ਹੁਣ ਜਿਹੜਾ ਇਹ ਵਖਰੇਵੇਂ ਪੈਦਾ ਹੋ ਰਹੇ ਆ, ਤੁਹਾਨੂੰ ਲੱਗਦਾ ਕਿ ਇੱਥੇ ਰਾਹ ਬਦਲ ਰਹੇ ਆ ਜੀ? ਇਹ ਤੁਹਾਨੂੰ ਲੱਗਦਾ ਕਿ ਇੱਕ
ਨਹੀਂ, ਵਖ ਵਖਰੇਵੇਂ ਹੁਣ ਨਹੀਂ ਆਏ। ਮੈਂ ਤੋਂ ਚੰਗਾ ਕੀਤਾ ਤੁਸੀਂ ਇਹ ਗੱਲ ਸ਼ੁਰੂ ਕਰ ਲਈ। ਆਪਾਂ ਹੁਣ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਇੱਥੇ ਵੀ ਇਹ ਮਸਲਾ ਅਸਲੀ ਹੈ ਕੀ। ਉਹਦੇ 'ਚ ਜਿਹੜਾ ਆਹ ਰੌਲਾ ਪੈ ਰਿਹਾ ਨਾ ਸਾਰਾ ਤੁਹਾਡਾ ਅਕਾਲ ਤਖਤ ਤੇ ਵੀ, ਉਹਦੇ ਵਿੱਚ ਉਹ ਵੀ ਆ ਜਾਂਦਾ। ਦੋ ਸਟਰੀਮਸ ਹੈਗੀਆਂ ਆਪਣੀ ਸਿੱਖ ਡੋਮੇਨ ਦੇ ਵਿੱਚ।
ਜੀ
ਇੱਕ ਤਾਂ ਸਿੱਖ ਸਟਰੀਮ ਹੈ ਜਿਹਨੂੰ ਅਕਾਲੀ ਦਲ, ਜਿਹਦੀ ਨੁਮਾਇੰਦਗੀ ਅਕਾਲੀ ਦਲ ਕਰ ਰਿਹਾ। ਇੱਕ ਜਿਹੜੀ ਸਾਹਮਣੇ ਨਜ਼ਰ ਨਹੀਂ ਆਉਂਦੀ, ਥੱਲੇ ਵਗਦੀ ਹੈ ਸਟਰੀਮ, ਉਹ ਹੈ ਪੰਥ। ਪੰਥ ਤੇ ਅਕਾਲੀ ਦਲ ਆਪਸ ਚ ਟਕਰਾਏ ਹੋਏ।
ਟਕਰਾਏ ਵੈਸੇ ਤਾਂ ਬੜੇ ਪੁਰਾਣੇ ਹੈਗੇ, ਪਰ ਜਿਹੜਾ ਲਾਸਟ ਟਕਰਾਅ ਸੀਗਾ ਉਹ ਚੱਬੇ ਵਾਲਾ ਜਿਹੜਾ ਤੁਹਾਡਾ ਸਿੱਖ ਕੰਗਰੀਗੇਸ਼ਨ ਹੈ ਨਾ, ਉਹ ਹੈ।
ਜੀ, ਹੂੰ
ਇੱਕ ਧਿਆਨ ਕਰਿਓ ਪੰਜਾਬ ਦੀ ਸਿਆਸਤ ਦੇ ਵਿੱਚ, ਜਦੋਂ ਮੈਂ ਇਹ ਗੱਲ ਕਰਦਾ ਬਈ ਇਹ ਦੋ ਸਟਰੀਮ ਟਕਰਾ ਰਹੀਆਂ ਆਪਸ ਦੇ ਵਿੱਚ, ਜਿਹਦੇ ਵਿੱਚੋਂ ਸਾਰਾ ਕੁਝ ਨਿਕਲ ਰਿਹਾ।
ਜੀ
ਤੇ ਇਸੇ ਕਰਕੇ ਜੇ ਅਕਾਲੀ ਦਲ ਨੂੰ ਅਸੀਂ ਕਹਿੰਦੇ ਨਾ ਅਕਾਲੀ ਦਲ ਤਕੜਾ ਹੋਵੇ, ਪੰਜਾਬ ਦੀਆਂ ਸਮੱਸਿਆਵਾਂ ਸਾਰੀਆਂ ਹੱਲ ਹੋਣ, ਤਕੜੀ ਪਾਰਟੀ ਚਾਹੀਦੀ ਹੈ।
ਜੀ
ਜਦ ਤੱਕ ਇਹ ਪੰਥ ਪੰਥਕ ਸਟਰੀਮ ਨਾਲ ਇਹਦਾ ਮੇਲ ਨਹੀਂ ਹੁੰਦਾ, ਉਹ ਟੱਕਰਾ ਖਤਮ ਕਰਕੇ, ਉਹ ਤਾਂ ਅਕਾਲੀ ਦਲ ਤਕੜਾ ਹੋ ਵੀ ਜਾਵੇ ਤਾਂ ਵੀ ਕੋਈ ਕਹਿੰਦੇ ਫਰਕ ਨਹੀਂ ਪੈਂਦਾ ਕੋਈ। ਪੰਥ ਆਪਣੀ ਥਾਂ ਤੇ ਖੜਾ।
ਜੀ।
ਜਿੰਨੇ ਵੀ ਪੰਜਾਬ ਦੇ ਵਿੱਚ ਸਿੱਖਾਂ ਦੇ ਵੱਡੇ ਇਕੱਠ ਹੋਏ ਆ ਬਲੂ ਸਟਾਰ ਤੋਂ ਬਾਅਦ ਲੈ ਲਓ, ਮੈਂ ਆਲਮੋਸਟ ਸਾਰੇ ਹੀ ਕਵਰ ਕੀਤੇ ਹੋਏ ਆ। ਚੱਬੇ ਵਾਲਾ ਮੈਂ ਕਵਰ ਨਹੀਂ ਕੀਤਾ, ਉਦੋਂ ਤੱਕ ਤਾਂ ਮੈਂ ਜਿਹੜੀ ਮੇਨ ਸਟ੍ਰੀਮ ਪੋਲਿਟਿਕਸ ਸੀਗੀ ਆ ਕਵਰੇਜ ਸੀ, ਉਹ ਤੋਂ ਪਿੱਛੇ ਹਟ ਚੁੱਕਿਆ ਸੀਗਾ।
ਠੀਕ ਹੈ।
ਸਾਰੇ ਵੱਡੇ ਇਕੱਠ ਪੰਥਕ ਇਕੱਠ ਹੈਗੇ, ਅਕਾਲੀ ਦਲ ਦੇ ਇਕੱਠ ਨਹੀਂ ਹੈ।
ਅੱਛਾ।
ਹਾਂ, ਸਰਬੱਤ ਖਾਲਸਾ ਛੱਬੀ ਜਨਵਰੀ ਉੱਨੀ ਸੌ ਛਿਆਸੀ, ਦੂਸਰਾ ਲੈ ਲਓ ਚੱਬੇ ਵਾਲਾ, ਵਿੱਚ ਹੋਰ ਵੀ ਬਹੁਤ ਹੈਗੇ ਜਿੰਨੇ ਵੱਡੇ ਆ। ਮੈਂ ਅਕਾਲੀ ਦਲ ਦਾ ਮੋਗੇ ਵਾਲਾ ਇਕੱਠ ਵੀ ਦੇਖਿਆ ਤੇ ਸਤਾਨਵੇਂ ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਮੋਗੇ ਦੇ ਨਾਲ ਇਹਨਾਂ ਨੇ ਕਾਨਫਰੰਸ ਕੀਤੀ ਸੀ, ਇੱਥੇ ਕੰਪੇਨ ਲਾਂਚ ਕੀਤੀ, ਮੈਂ ਉਹ ਵੀ ਦੇਖਿਆ।
ਅਜੀਤਵਾਲ।
ਅਜੀਤਵਾਲ ਦੇ ਨਾਲ ਪਿੰਡ ਹੈ, ਮੈਨੂੰ ਪਿੰਡ ਦਾ ਨਾਂ ਭੁੱਲ ਗਿਆ ਤਾਂ ਨਹੀਂ ਨਾਲ ਲਿਆ, ਉਹਨੂੰ ਜਿੱਤਵਾਲ ਕਹਿੰਦੇ ਲੋਕਲ ਪਾਰਲੈਂਸ ਦੇ ਵਿੱਚ ਉੱਥੇ।
ਹੂੰ
ਤੇ ਇਹ ਮੈਂ ਸਾਰੇ ਸਟੱਡੀ ਕੀਤੇ, ਲੇਕਿਨ ਸਭ ਤੋਂ ਵੱਡੇ ਇਕੱਠ ਪੰਥ ਦੇ ਹੁੰਦੇ ਰਹੇ ਹਮੇਸ਼ਾ ਹੀ, ਹੁਣ ਵੀ ਹੁੰਦੇ ਆ। ਔਰ ਤੁਸੀਂ ਦੇਖੋ ਵੀ ਵੀਹ ਸੌ ਪੰਦਰਾਂ ਦੇ ਵਿੱਚ ਇਹ ਪੰਥ ਨੇ ਹੀ ਸੜਕਾਂ ਬਲਾਕ ਰੱਖਿਆ ਸੀ ਹਫ਼ਤਾ ਸਾਰੇ ਪੰਜਾਬ ਦੀਆਂ।
ਜੀ
ਹੋਰ ਕੋਈ ਇਤਿਹਾਸ ਤੁਹਾਨੂੰ ਮਿਲਦਾ ਨਹੀਂ ਕਿ ਹਫ਼ਤਾ ਸੜਕਾਂ ਇਸ ਤਰ੍ਹਾਂ ਮੇਨ ਹਾਈਵੇ ਬਲਾਕ ਰਹੇ ਹੋਣ। ਉਹ ਜਿਹੜੀ ਪੰਥ ਦੀ ਉਹ ਪਾਵਰ ਹੈ ਨਾ, ਅਕਾ ਟਕਸਾਲ ਪੰਥ ਦਾ ਹਿੱਸਾ ਸੀ। ਜਦੋਂ ਇਹਨੂੰ ਪੰਥ ਦੇ ਹਿੱਸੇ ਵਜੋਂ ਦੇਖੋਗੇ ਫਿਰ ਗੱਲ ਹੌਲੀ ਹੌਲੀ ਸਮਝ ਆਉਣ ਲੱਗ ਪੈਂਦੀ ਹੈ।
ਜੀ।
ਸੋ ਇਹ ਪਾਸੇ ਕਰ ਦਿਓ ਕਿ ਇਹਨਾਂ ਨੇ ਬੀਜੇਪੀ ਨੂੰ ਸਪੋਰਟ ਕੀਤੀ ਹੈ। ਪੰਥ ਦਾ ਆਪਣਾ ਮੁਹਾਨ ਹੈ, ਪੰਥ ਕਿਸ ਪਾਸੇ ਚੱਲ ਰਿਹਾ, ਉਹ ਅਕਾਲੀ ਦਲ ਦੇ ਨਾਲ ਤਾਂ ਚੱਲ ਨਹੀਂ ਰਿਹਾ। ਇਹ ਅਕਾਲ ਤਖਤ ਵਾਲਿਆਂ ਨੂੰ ਵੀ ਇਹ ਤੇ ਗੌਰ ਕਰਨੀ ਪੈਣੀ ਹੈ ਵੀ ਇਹ ਜਿਹੜਾ ਸਾਰਾ ਮਾਮਲਾ ਹੈ ਕਿ ਇਹਦੇ ਨਾਲ ਪੰਥ ਦੇ ਵਿੱਚ ਅਕਾਲੀ ਦਲ ਦੀ ਵਾਪਸੀ ਹੋ ਸਕਦੀ। ਅਕਾਲੀ ਦਲ ਨੇ ਵਾਪਸੀ ਕਰਨੀ ਪੰਥ ਦੇ ਵਿੱਚ, ਉਹਨਾਂ ਆਪ ਹੀ ਛੱਡਿਆ ਹੋਇਆ ਪੰਥ ਨੂੰ। ਜਦੋਂ ਪੰਥ ਛੱਡਤਾ ਤੇ ਅਕਾਲੀ ਦਲ ਦੀ ਜਿਹੜੀ ਤਾਕਤ ਸੀ ਉਹ ਘਟਦੀ ਚਲੀ ਗਈ। ਸੋ ਇਹ ਗੱਲਾਂ ਵਾਚਣ ਵਾਲੀਆਂ।
ਜੀ ਇਹ ਬਿਲਕੁਲ ਠੀਕ ਹੈ, ਇਹਦੇ ਤੇ ਇੱਕ ਹੋਰ ਡਿਬੇਟ ਦਰਕਾਰ ਹੈ, ਆਪਾਂ ਉੱਧਰ ਜਾਵਾਂਗੇ। ਸਵਾਲ ਇਸ
ਅੱਜ ਆਪਾਂ ਛੋਟੀ ਗੱਲ ਕਰਨੀ ਸੀ, ਮੈਂ ਤਾਂ ਜਾਣ ਕੇ ਛੋਟੀ ਰੱਖੀ ਹੈ।
ਆ ਮੈਂ ਮੈਂ ਸਮਝ ਰਿਹਾ, ਤੁਹਾਡੇ ਤੁਹਾਡਾ ਇਸ਼ਾਰਾ ਵੀ ਸਮਝ ਰਿਹਾ। ਔਰ ਇਹਦੇ ਨਾਲ ਹੀ ਸਰ ਜਗਤਾਰ ਸਿੰਘ ਜੀ, ਦੂਜਾ ਮਾਮਲਾ ਵੀ ਜਿਹੜਾ ਕੱਲ ਸਿੰਘ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਅਸੀਂ ਬਹੁਤ ਜਲਦ ਫੈਸਲਾ ਲੈ ਰਹੇ ਹਾਂ ਔਰ ਇਹ ਫੈਸਲਾ ਮੁਕੰਮਲ ਰੂਪ 'ਚ ਹੋਣਾ ਚਾਹੀਦਾ, ਇਹਦੇ ਉੱਤੇ ਆਪਾਂ ਜਾਣਦੇ ਹਾਂ। ਉਸ ਤੋਂ ਪਹਿਲਾਂ ਜਿਹੜੀ ਸੁਪਰੀਮ ਕੋਰਟ ਨੇ ਜਸਟਿਸ ਰਿਟਾਇਰਡ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਸੀ ਖੇਤੀ ਮਾਹਿਰਾਂ ਦੀ, ਜਿਹਨੇ ਅੰਦੋਲਨਕਾਰੀਆਂ ਨਾਲ ਗੱਲਬਾਤ ਕਰਕੇ ਇੱਕ ਸਿੱਟੇ ਤੇ ਪਹੁੰਚਣਾ ਸੀ, ਉਹਨੇ ਆਪਣੀ ਇੱਕ ਅੰਤਰਿਮ ਰਿਪੋਰਟ ਦਿੱਤੀ ਹੈ। ਉਹਨਾਂ ਨੇ ਆਪਣੀਆਂ ਕੁਝ ਸਿਫਾਰਸ਼ਾਂ ਦਿੱਤੀਆਂ ਨੇ। ਹਾਲਾਂਕਿ ਉਹਨਾਂ ਨੂੰ ਅੰਦੋਲਨਕਾਰੀ ਕਿਸਾਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦੇਣ ਤੋਂ ਨਾ ਕਰਤੀ ਸੀਗੀ। ਇੱਕ ਅੱਧ ਮੀਟਿੰਗ ਹੋਈ ਹੈ ਉਹਨਾਂ ਦੀ, ਉਹਦੇ ਵਿੱਚ ਵੀ ਵੰਡੇ ਹੋਏ ਸੀਗੇ ਇਹਨਾਂ ਦੇ ਆਗੂ ਕਿਸਾਨਾਂ ਦੇ। ਪਰ ਹੁਣ ਉਹਨਾਂ ਨੇ ਸੁਪਰੀਮ ਕੋਰਟ ਦੇ ਸਾਹਮਣੇ ਇੱਕ ਦਸਤਾਵੇਜ਼ ਰੱਖਿਆ, ਜੇ ਮੈਂ ਉਹਨੂੰ ਤੁਹਾਡੇ ਤੋਂ ਸਮਝਾਂ ਤਾਂ ਅਸੀਂ ਉਹਨੂੰ ਕਰ ਨਹੀਂ ਸੀ ਪਾਇਆ।
ਨਹੀਂ, ਇਹ ਇੰਟਰਿਮ ਰਿਪੋਰਟ ਹੈ ਬੇਸਿਕਲੀ, ਹਾਲੇ ਪੂਰੀ ਰਿਪੋਰਟ ਤਾਂ ਆਉਣੀ ਹੈ।
ਜੀ।
ਤੇ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਤੇ ਹਰਿਆਣੇ ਦੀਆਂ, ਇਹ ਤਾਂ ਗਿਣਤੀ ਨਹੀਂ ਕੀਤੀ ਜਾ ਸਕਦੀ ਇੰਨੇ ਹੈਗੀਆਂ। ਤੇ ਉਹਨਾਂ ਨੇ ਮੇਨਲੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ ਆਪਣੇ ਜਿਹੜੇ ਸ਼ੰਭੂ ਵਾਲੇ ਦੇ ਬੈਠੇ, ਸ਼ੰਭੂ ਦੇ ਕੰਟੈਕਟ ਦੇ ਵਿੱਚ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀਗੀ।
ਜੀ।
ਇਸ ਕਰਕੇ ਇਹਨਾਂ ਨੇ ਸ਼ੰਭੂ ਵਾਲਿਆਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਗੱਲ ਬਣੀ ਨਹੀਂ। ਪਰ ਜਿਹੜੇ ਉਹਨਾਂ ਦੇ ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀ ਹੈ ਨਾ, ਉਹ ਵਿਊਜ਼ ਨੋਨ ਹੈ। ਇਹ ਜਿਹੜੇ ਇਹਨਾਂ ਦੇ ਨੁਮਾਇੰਦੇ ਲਏ ਗਏ ਸਾਰੇ ਇਕਨੋਮਿਸਟ ਤਾਂ ਤਿੰਨ ਹੈਗੇ, ਦੋ ਇਕਨੋਮਿਸਟ ਹੈ, ਇੱਕ ਫਾਰਮ ਐਕਸਪਰਟ ਦਵਿੰਦਰ ਸ਼ਰਮਾ ਹੋਰੀ ਫਾਰਮ ਐਕਸਪਰਟ ਹੈਗੇ, ਰਣਜੀਤ ਘੁੰਮਣ ਤੇ ਡਾਕਟਰ ਰਣਜੀਤ ਸਿੰਘ ਘੁੰਮਣ ਤੇ ਡਾਕਟਰ ਸੁਖਪਾਲ ਸਿੰਘ ਇਕਨੋਮਿਸਟ, ਇੱਕ ਫਾਰਮ ਇਕਨੋਮਿਸਟ। ਇਹਨਾਂ ਨੇ ਕੰਮ ਬਹੁਤ ਕੀਤਾ ਹੋਇਆ, ਤਿੰਨਾਂ ਨੇ ਕੰਮ ਬਹੁਤ ਕੀਤਾ ਹੋਇਆ ਔਰ ਤਿੰਨਾਂ ਦੇ ਵਿਊਜ਼ ਨੋਨ ਹੈ ਸਾਰੇ।
ਜੀ ਜੀ।
ਸੋ ਉਹਨਾਂ ਨੇ ਜਿਹੜਾ ਬੇਸਿਕ ਇਸ਼ੂ ਹੈ ਵੀ ਕਿਸਾਨੀ ਦੀ ਜਿਹੜੀ ਆਮਦਨ ਹੈ ਉਹ ਵਧਾਉਣ ਦੀ ਗੱਲ ਕੀਤੀ ਹੈ, ਸੰਕਟ ਉਹਨਾਂ ਨੇ ਸਾਰੀ ਗੱਲ ਕੀਤੀ ਹੈ ਵੀ ਸੰਕਟ ਸਾਰੇ ਹੈਗਾ, ਮੇਨਲੀ ਪੰਜਾਬ, ਹਰਿਆਣਾ ਜਿਹੜੀਆਂ ਸਟੇਟਸ ਐਡਵਾਂਸ ਹੈਗੀਆਂ ਇਸ ਮਾਮਲੇ ਤੇ, ਉੱਥੇ ਜਿਹੜੀ ਫਾਰਮਰ ਇਨਕਮ ਹੈ ਉਹ ਵਧਾਉਣੀ ਕਿਵੇਂ ਹੈ।
ਹੂੰ
ਹੁਣ ਜਿਹੜਾ ਐਸਪੈਕਟ ਇੱਕ ਹੋਰ ਬਹੁਤ ਧਿਆਨ ਮੰਗਦਾ, ਉਹ ਇਹਨਾਂ ਨੇ ਰੈਫਰ ਕੀਤਾ ਹੋਇਆ, ਕਹਿੰਦੇ ਵੀ ਜਿਹੜੀ ਚਾਲੀ ਪਰਸੈਂਟ ਇੰਪਲਾਇਮੈਂਟ ਤੁਹਾਡਾ ਐਗਰੀਕਲਚਰ ਸੈਕਟਰ ਦੇ ਵਿੱਚ ਹੈ
ਜੀ ਬਿਲਕੁਲ
ਟੋਟਲ ਵਰਕਫੋਰਸ ਦਾ, ਲੇਕਿਨ ਆਪਣੇ ਇਨਕਮ ਦੇ ਵਿੱਚ ਸ਼ੇਅਰ ਸਿਰਫ ਪੰਦਰਾਂ ਪਰਸੈਂਟ ਹੈ। ਮਤਲਬ ਇਹਦਾ ਮਤਲਬ ਇਹ ਹੈ ਕਿ ਜਿਹੜਾ ਫਾਰਮ ਸੈਕਟਰ ਹੈ ਇਹ ਇਨਐਫੀਸ਼ੀਐਂਟ ਹੈ।
ਹੂੰ ਖੱਪਾ ਵੱਡਾ ਹੈ।
ਚਾਲੀ ਪਰਸੈਂਟ ਚਾਲੀ ਪਰਸੈਂਟ ਵਰਕਫੋਰਸ ਹੋਵੇ ਤੇ ਇਨਕਮ, ਨੈਸ਼ਨਲ ਇਨਕਮ ਦੇ ਸ਼ੇਅਰ ਸਿਰਫ ਪੰਦਰਾਂ ਪਰਸੈਂਟ ਹੋਵੇ ਐਗਰੀਕਲਚਰ ਦਾ, ਤੇ ਇਹ ਬਹੁਤ ਵੱਡਾ ਸਵਾਲ ਹੈ।
ਹੂੰ
ਇਹ ਜਿਹੜਾ ਸੰਕਟ ਹੈ ਇਹਦੇ ਵਿੱਚ ਹੈ।
ਬਿਲਕੁਲ ਠੀਕ ਹੈ।
ਹਾਂਜੀ ਬਈ, ਹੁਣ ਜਦੋਂ ਗੱਲ ਹੁੰਦੀ ਹੈ ਕਿ ਇਹ ਵਰਕਫੋਰਸ ਨੂੰ ਡਾਈਵਰਸਿਫਾਈ ਕਿਵੇਂ ਕਰਨਾ ਹੈ,
ਹੂੰ
ਜੇ ਐਗਰੀਕਲਚਰ ਨੂੰ ਐਫੀਸ਼ੀਐਂਟ ਬਣਾਉਣਾ ਹੈ, ਸੰਕਟ ਘਟਾਉਣਾ ਹੈ, ਤੇ ਕੁਛ ਨਾ ਕੁਛ ਤਾਂ ਕਰਨਾ ਪੈਣਾ। ਸੋ ਉਹ ਇਹਦੇ ਚ ਹੈ ਨਹੀਂ ਹੈ ਜੇ ਉਸ ਗੱਲ ਦੇ ਉੱਤੇ ਆ ਕੇ।
ਕਰਨਾ
ਸੋ ਅਗਲੀ ਰਿਪੋਰਟ ਆਏਗੀ ਤੇ ਉਸ ਤੋਂ ਬਾਅਦ ਗੱਲ ਤੋਰੇਗੀ। ਇਹਨਾਂ ਨੇ ਮਾਰਕੀਟਸ ਦੀ ਵੀ ਗੱਲ ਕੀਤੀ ਹੈ। ਮਾਰਕੀਟ ਵੀ ਇਨਐਫੀਸ਼ੀਐਂਟ ਹੈ ਫਾਰਮ ਸੈਕਟਰ ਦੀ। ਫਾਰਮ ਸੈਕਟਰ ਆਪਣੇ ਆਪ ਦੇ ਵਿੱਚ ਜਿਹੜੀ ਪ੍ਰੈਕਟਿਸ ਹੈ, ਇਹ ਇਨਐਫੀਸ਼ੀਐਂਟ ਹੈ।
ਜੀ। ਹੂੰ।
ਇੱਕ ਜਿਹੜਾ ਲਾਜ਼, ਬਹੁਤ ਕਲਾਸੀਕਲ ਲਾ ਐਗਰੀਕਲਚਰ ਬਾਰੇ ਹੈ, ਜਿਹੜਾ ਰਿਪੋਰਟ ਦੇ ਵਿੱਚ ਨਹੀਂ ਹੈ, ਜਿਹੜੇ ਅਸੀਂ ਪੜ੍ਹਦੇ ਹੁੰਦੇ ਸੀ ਜਦੋਂ,
ਜੀ ਜੀ।
ਉਹ ਹੈ ਕਿ ਲਾਜ਼ ਆਫ ਡਿਮਿਨਿਸ਼ਿੰਗ ਰਿਟਰਨਸ।
ਹੂੰ।
ਇੱਕ ਸਟੇਜ ਤੋਂ ਬਾਅਦ ਪੀਕ ਤੇ ਪਹੁੰਚ ਕੇ ਫਿਰ ਥੱਲੇ ਵਾਪਸੀ ਹੋਣੀ ਸ਼ੁਰੂ ਹੋ ਜਾਂਦੀ ਹੈ। ਵੀ ਉਹ ਲੈਵਲ ਮੇਨਟੇਨ ਕਿਵੇਂ ਕਰਨਾ ਹੈ? ਸੋ ਉਹਦੇ ਵਾਸਤੇ ਐਫੀਸ਼ੀਐਂਟ ਮਾਰਕੀਟ, ਐਫੀਸ਼ੀਐਂਟ ਸਿਸਟਮ ਸਾਰਾ, ਤੇ ਤੁਹਾਨੂੰ ਵਰਕਫੋਰਸ ਤਾਂ ਆਟੋਮੈਟਿਕਲੀ ਘਟਾਉਣੀ ਪੈਣੀ ਹੈ ਜੇ ਕਾਸਟ ਆਫ ਪ੍ਰੋਡਕਸ਼ਨ ਘਟਾਉਣੀ ਹੈ। ਹੁਣ ਅਸੀਂ ਇਹ ਵਰਕਫੋਰਸ ਦੇ ਵਿੱਚ ਜਿਹੜੀ ਫੈਮਿਲੀ ਲੇਬਰ ਹੈ, ਸ਼ਾਇਦ ਉਹ ਵੀ ਇਨਕਲੂਡ ਨਹੀਂ ਕੀਤੀ ਹੋਈ।
ਜੀ।
ਸੋ ਇਹ ਖਾਸਾ ਔਖਾ ਕੰਮ ਹੈ। ਵੈਸੇ ਵੀ ਪੰਜਾਬ ਦੇ ਵਿੱਚ ਹੁਣ ਜਿਹੜੀ ਫਾਰਮ ਸੈਕਟਰ ਹੈ, ਇਹ ਓਨਾ ਲੇਬਰ ਇੰਟੈਂਸਿਵ ਹੈ ਨਹੀਂ, ਟੋਟਲ ਮੈਕਨਾਈਜ਼ਡ ਹੈ, ਰਾਦਰ ਓਵਰ ਮੈਕਨਾਈਜ਼ਡ ਹੈ। ਦੁਨੀਆ ਦੇ ਵਿੱਚ ਜੇ ਟਰੈਕਟਰ ਦੀ ਐਫੀਸ਼ੀਐਂਸੀ ਸਭ ਤੋਂ ਘੱਟ ਕਿਤੇ ਹੈ, ਉਹ ਪੰਜਾਬ 'ਚ ਹੈ।
ਹੂੰ। ਆ ਖੜੇ ਰਹਿੰਦੇ।
ਪਰ ਖੜੇ ਰਹਿੰਦੇ, ਇਹ ਵੀ ਦੇਖਣ ਵਾਲੀ ਗੱਲ ਹੈ ਨਾ ਵੀ ਇੰਨੀ ਇਨਵੈਸਟਮੈਂਟ ਕਰਕੇ ਉਹਦੀ ਰਿਟਰਨ ਕਿੰਨੇ ਪਰਸੈਂਟ ਹੈ। ਸੋ ਬੜੇ ਮਲਟੀਪਲ ਇਸ਼ੂਜ਼ ਹੈਗੇ ਆ। ਚਲੋ ਇਹ ਸ਼ੁਰੂਆਤ ਹੈ। ਮਸਲਾ ਇਹ ਨਹੀਂ ਹੈ ਕਿ ਕਿਸਾਨਾਂ ਜਥੇਬੰਦੀਆਂ ਨਾਲ ਇਹਨਾਂ ਦੀ ਗੱਲ ਹੋਈ ਕਿ ਨਹੀਂ ਹੋਈ। ਇਹਦੀ ਨੈਸ਼ਨਲ ਲੈਵਲ ਤੇ ਡਿਬੇਟ ਹੋਣੀ ਚਾਹੀਦੀ ਹੈ, ਗੱਲ ਅੱਗੇ ਤੁਰਨੀ ਚਾਹੀਦੀ
ਜੀ। ਹਾਂ, ਇਹ ਲਗਭਗ ਰਿਪੋਰਟ ਗਿਆਰਾਂ ਮੁੱਖ ਮੁੱਦਿਆਂ ਨੂੰ ਟੱਚ ਕਰਦੀ ਹੈ, ਜਿਹਦੇ ਵਿੱਚ ਐਮਐਸਪੀ ਵੀ ਉਹਨਾਂ ਨੇ ਜ਼ਿਕਰ ਕੀਤਾ ਵੀ ਇਹ ਵੀ ਇਹਨੂੰ ਕਾਨੂੰਨੀ ਗਰੰਟੀ ਵਾਲੀ ਨੁਕਤਾ ਵੀ ਲਿਆਂਦਾ ਹੈ, ਔਰ ਇਹਦੇ ਵਿੱਚ ਉਹਨਾਂ ਨੇ ਸਿੱਧੀ ਆਮਦਨੀ ਸਹਾਇਤਾ ਦੀ ਵੀ ਗੱਲ ਕੀਤੀ ਹੈ ਤੇ ਖੇਤੀਬਾੜੀ ਨੂੰ ਆਧੁਨਿਕ ਬਣਾਉਣ ਵਰਗੇ ਹੱਲ ਵੀ ਦੱਸੇ ਆ।
ਹੈ।
ਪਰ ਗੱਲ ਇਹ ਹੈ ਕਿ ਇਹ ਪ੍ਰੈਕਟਿਸ ਵਿੱਚ ਕਦੋਂ ਆਉਣਗੇ? ਇਹ ਸਿਰਫ ਤੇ ਸਿਰਫ ਕਾਗਜ਼ਾਂ ਦਾ ਪੁਲੰਦਾ ਹੀ ਬਣ ਕੇ ਰਹਿ ਜਾਂਦੀਆਂ ਚੀਜ਼ਾਂ, ਕਿਉਂਕਿ ਸੁਪਰੀਮ ਕੋਰਟ
ਨਹੀਂ, ਪੰਜਾਬ ਦੀ ਬੜੀ ਵੀ ਪੰਜਾਬ ਦੇ ਵਿੱਚ ਤਿੰਨ ਖੇਤੀ ਪਾਲਿਸੀ ਆ ਚੁੱਕੀਆਂ, ਕਦੇ ਕੋਈ ਲਾਗੂ ਤਾਂ ਹੋਈ ਨਹੀਂ। ਹੁਣ ਇੱਕ ਛੋਟੀ ਜਿਹੀ ਗੱਲ ਹੈਗੀ ਹੈ ਬਈ ਤੁਸੀਂ ਇਹ ਜਿਹੜਾ ਇਰੀਗੇਸ਼ਨ ਸਿਸਟਮ ਹੈ, ਇਹ ਪ੍ਰੈਕਟਿਸ ਬਦਲਣੀ ਹੈ।
ਜੀ। ਹੂੰ।
ਦੁਨੀਆ 'ਚ ਸਾਡੇ ਇੰਡੀਆ ਪਾਕਿਸਤਾਨ ਤੋਂ ਬਿਨਾਂ ਇਹ ਸਿਸਟਮ ਕਿਤੇ ਇਰੀਗੇਸ਼ਨ ਦਾ ਨਹੀਂ ਹੈ, ਪਾਣੀ ਲਾਉਣ ਦਾ।
ਹਾਂ।
ਇਹ ਇਹਦੀ ਵੇਸਟੇਜ ਸਭ ਤੋਂ ਜ਼ਿਆਦਾ। ਅੱਛਾ, ਜੇ ਬਦਲਣਾ ਹੈ ਤੇ ਉਹਦੇ ਵਾਸਤੇ ਜਿਹੜਾ ਕੈਪੀਟਲ ਇਨਵੈਸਟਮੈਂਟ ਆਉਣੀ ਹੈ, ਉਹ ਕੇਂਦਰ ਸਰਕਾਰ ਤੋਂ ਆਉਣੀ ਹੈ,
ਹੂੰ।
ਸਟੇਟ ਅਫੋਰਡ ਨਹੀਂ ਕਰ ਸਕਦੀ। ਤੇ ਤੁਸੀਂ ਕੇਂਦਰ ਸਰਕਾਰ ਨੂੰ, ਜੇ ਸਾਡਾ ਤਾਂ ਹਾਲਤ ਇਹ ਹੈ ਰੰਧਾਵਾ ਜੀ, ਆ ਜਿਹੜੇ ਸਾਡੇ ਨਹਿਰਾਂ ਨਵੀਆਂ ਤਾਂ ਕੀ ਬਣਨੀਆਂ ਸੀਗੀਆਂ, ਜਿਹੜੀਆਂ ਪੁਰਾਣੀਆਂ ਬਣੀਆਂ ਸੀ ਬਣਨੀਆਂ ਸੀਗੀਆਂ, ਇਹਨਾਂ 'ਚ ਵੀ ਸਿਲਟ ਜੰਮ ਗਈ, ਸਫਾਈ ਕਦੇ ਕਿਸੇ ਨੇ ਕਰਾਈ ਨਹੀਂ। ਖਾਲੇ ਕੱਸੀਆਂ ਤੇ ਲੋਕਾਂ ਨੇ ਕਬਜ਼ੇ ਕਰ ਲਏ ਜਦੋਂ ਫ੍ਰੀ ਟਿਊਬਵੈੱਲ ਆਏ।
ਬੜੀ ਮੁਸ਼ਕਲ।
ਅਸੀਂ ਜਾ ਕਿਹੜੇ ਪਾਸੇ ਰਹੇ ਹਾਂ ਨਾ? ਇਕੱਲੇ ਸਰਕਾਰ ਨੂੰ ਬਲੇਮ ਕਰਕੇ ਤਾਂ ਗੱਲ ਹੀ ਨਾ ਬਣਦੀ। ਜਦੋਂ ਲੋਕਾਂ ਨੇ ਖੱਸੇ ਕਬਜ਼ੇ ਕਰਨੇ ਸ਼ੁਰੂ ਕੀਤੇ, ਵਾਹ ਲਏ ਖਾਲੇ ਤੇ ਕੱਸੀਆਂ, ਉਹਦਾ ਜਵਾਬਦੇਹ ਤਾਂ ਕਿਸੇ ਨੂੰ ਬਣਾਉਣਾ ਪੈਣਾ ਨਾ। ਇਹ ਤਾਂ ਕਿਸਾਨ ਖੁਦ ਹੀ ਜਵਾਬ ਦੇਣ ਵੀ ਹੋਇਆ ਕੀ ਸੀ।
ਮੈਂ ਸਰ ਜਗਤਾਰ ਸਿੰਘ ਜੀ, ਜਦੋਂ ਅਸੀਂ ਛੋਟੇ ਸੀ ਨਾ, ਤੁਸੀਂ ਤਾਂ ਸਾਡੇ ਨਾਲੋਂ ਵੀ ਉਹ ਬਿਹਤਰ ਦੌਰ ਹੰਢਾਇਆ। ਜਦੋਂ ਅਸੀਂ ਛੋਟੇ ਸੀਗੇ ਤੇ ਉਦੋਂ ਕੋਈ ਨਹਿਰਾਂ ਪੱਕੀਆਂ ਨਹੀਂ ਸੀ। ਮੇਰੇ ਘਰ ਦੇ ਐਨ ਮੂਹਰਿਓਂ ਦੀ ਨਹਿਰ ਲੰਘਦੀ ਸੀ ਤੇ ਅਸੀਂ ਸਾਰੀਆਂ ਗਰਮੀਆਂ ਉੱਥੇ ਹੀ ਬਿਤਾਉਂਦੇ ਹੁੰਦੇ ਸੀਗੇ। ਔਰ ਬਹੁਤਾ ਪਾਣੀ,
ਤੁਹਾਡੇ ਉਹ ਨਹਿਰ ਕੱਚੀ, ਤੁਹਾਡੇ ਨਹਿਰ ਕੱਚੀ ਸੀ ਉਹ ਸਾਰੀ।
ਹਾਂ, ਔਰ ਉਹ ਇਹ ਬਹੁਤੀ ਜਿਹੜੀ ਸਿੰਚਾਈ ਸੀਗੀ ਉਹ ਉੱਥੋਂ ਹੀ ਹੁੰਦੀ ਸੀ, ਨਹਿਰਾਂ ਚੋਂ ਹੀ ਹੁੰਦੀ ਸੀ। ਮੋਗਿਆਂ ਦਾ ਪਾਣੀ, ਲੜਾਈ।
ਨਹੀਂ, ਯੂਬੀ ਯੂਬੀਡੀਸੀ ਸਭ ਤੋਂ, ਯੂਬੀਡੀਸੀ ਤੇ ਸਰਹੰਦ ਕਨਾਲ, ਇਹ ਸਭ ਤੋਂ ਪੁਰਾਣੀਆਂ ਨਹਿਰਾਂ ਬਣੀਆਂ ਹੋਈਆਂ।
ਹਾਂ,
ਹਾਂਜੀ, ਤੇ ਜਿਹੜੀਆਂ ਅੱਗੇ ਕਲੋਨੀਆਂ ਵਸੀਆਂ ਆਪਣਾ ਲਾਇਲਪੁਰ ਵਗੈਰਾ ਸਾਰਾ, ਉਹ ਇਹੀ ਪਾਣੀ ਜਾ ਰਿਹਾ ਸੀਗਾ।
ਬਿਲਕੁਲ ਬਿਲਕੁਲ। ਵੈਸੇ ਸਰ ਅਸੀਂ ਬੜੇ ਨਾਸ਼ੁਕਰੇ ਆ। ਤੁਸੀਂ ਦੁਨੀਆ ਭਰ ਦੇ ਸਿਸਟਮ ਦੇਖੋ, ਅਮਰੀਕਾ ਨੇ ਆਪਣੇ ਜਿਹੜੇ ਤੇਲ ਦੇ ਖੂਹ ਨੇ ਸੁਰੱਖਿਅਤ ਰੱਖੇ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ। ਉਹ ਸਾਰੇ ਅਰਬ ਤੋਂ ਤੇ ਇਧਰੋਂ ਉਧਰੋਂ ਲੈ ਰਹੇ ਆ।
ਯੈਸ
ਉਹ ਕਹਿੰਦੇ ਸਾਡੀਆਂ ਭਵਿੱਖ ਦੀਆਂ ਪੀੜ੍ਹੀਆਂ ਤੱਕ ਜਿੰਨਾ ਚਿਰ ਅਸੀਂ ਸੁਰੱਖਿਅਤ ਰੱਖ ਸਕਦੇ ਰੱਖੀਏ। ਤੁਸੀਂ ਬਾਕੀ ਵਿਕਸਿਤ ਮੁਲਕਾਂ 'ਚ ਚਲੇ ਜਾਓ, ਉਹਨਾਂ ਨੇ ਕਿਧਰੇ ਵੀ ਜ਼ਮੀਨਾਂ ਨੂੰ ਪੱਧਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਉਹ ਕਹਿੰਦੇ ਬਾਰਿਸ਼ਾਂ ਹੁੰਦੀਆਂ ਨੇ, ਜੋ ਮਰਜ਼ੀ ਬੀਜ ਲਓ ਤੁਸੀਂ, ਅਨਾਜ ਅਸੀਂ ਬਾਹਰੋਂ ਮੰਗਾ ਲਾਂਗੇ, ਅਸੀਂ ਛੇੜਛਾੜ ਨਹੀਂ ਕਰਨ ਦੇਣੀ ਨੇਚਰ ਨਾਲ।
ਯੈਸ
ਔਰ ਉੱਥੇ ਚੀਜ਼ਾਂ ਜਿਹੜੀਆਂ ਨੇ ਅਜੇ ਸੁਰੱਖਿਅਤ ਨੇ। ਅਸੀਂ ਰੱਜ ਕੇ ਦੁਰਵਰਤੋਂ ਕੀਤੀ ਹੈ ਤੇ ਅੰਦੋਲਨ ਵੀ ਚਲੋ ਠੀਕ ਹੈ, ਕਿਉਂਕਿ ਲੋੜ ਤੋਂ ਬਿਨਾਂ ਤੁਸੀਂ ਬੰਦਾ ਜਾਊਗਾ ਕਿੱਥੇ। ਖੈਰ, ਇਹ ਸਵਾਲ ਅਗਲੇ ਦਿਨਾਂ 'ਚ ਜੇ ਕੋਈ ਐਡਰੈਸ ਕਰੇ, ਪੰਜਾਬ ਦਾ ਲੀਡਰ ਐਡਰੈਸ ਕਰੇ, ਕਿਸਾਨੀ ਦਾ ਲੀਡਰ ਐਡਰੈਸ ਕਰੇ, ਚੰਗਾ ਲੱਗੂਗਾ ਕਿ ਆਪਣੇ ਆਪ ਨੂੰ ਮਾਰ ਕੇ ਚਰੂੰਡ ਕੇ ਕਿੰਨੀ ਦੇਰ ਤੁਸੀਂ ਜਿਉਂਦੇ ਰਹੋਗੇ, ਕਿੰਨੀ ਦੇਰ ਤੁਸੀਂ ਸਾਬਤ ਖੜੇ ਰਹੋਗੇ। ਮੈਂ ਅਗਲੇ ਮੁੱਦੇ ਤੇ ਆਵਾਂ। ਸਰ ਜਗਤਾਰ ਸਿੰਘ ਜੀ, ਆਪਾਂ ਇਸ ਕਿਸਾਨੀ ਵਾਲੇ ਮੁੱਦੇ ਤੇ ਵੀ ਜਿਹੜੇ ਐਗਰੀ ਐਕਸਪਰਟ ਆ ਨਾ ਜੀ, ਇਕਨੋਮਿਕਸ ਨੂੰ ਜਾਣਦੇ ਨੇ ਨਾਲ, ਉਹਨਾਂ ਨੂੰ ਲੈ ਕੇ ਇੱਕ ਦਿਨ ਇਸ ਬਹਿਸ 'ਚ ਵੀ ਆਈਏ ਕੁਝ
ਨਹੀਂ, ਪੂਰੀ ਬਹਿਸ ਕਰਨ ਵਾਲੀ ਆ, ਆਪਾਂ ਕਰਨ ਨੂੰ ਤਿਆਰ ਹੈਗੇ। ਅਸੀਂ ਤਾਂ ਸਾਰੇ ਦੇਖੀ ਵੀ ਹੈ, ਪ੍ਰੈਕਟਿਸ ਵੀ ਦੇਖੀ ਵੀ ਹੈ ਤੇ ਥਿਊਰੀ ਵੀ ਦੇਖੀ ਵੀ ਹੈ, ਇਹ ਕੀਤੀ ਜਾ ਸਕਦੀ ਹੈ।
ਇਹ ਤੇ ਲਿਆਉਂਦੇ ਆ ਜੀ। ਪਰ ਹੁਣ ਮੈਂ ਜਿਹੜਾ ਲਾਸਟ ਵਿੱਚ ਤੁਹਾਡੇ ਕੋਲ ਮਾਮਲਾ ਲੈਣਾ, ਕਿਉਂਕਿ ਅਕਾਲੀ ਦਲ ਦੀ ਇੱਛਾ ਸੀਗੀ, ਉਹਦੇ ਪ੍ਰਧਾਨ ਸਾਹਿਬ ਦੀ latest ਚਿੱਠੀ ਵੀ ਇਹੀ ਦਰਸਾਉਂਦੀ ਹੈ ਕਿ ਮੈਂ ਨਿਮਾਣਾ ਹੋ ਚੁੱਕਿਆ, ਮੈਂ ਆਪਣਾ ਅਸਤੀਫਾ ਦਿੱਤਾ ਪ੍ਰਧਾਨ ਵਜੋਂ, ਮੈਨੂੰ ਤੁਸੀਂ ਪੇਸ਼ ਹੋਣ ਦੀ ਇਜਾਜ਼ਤ ਦਿਓ, ਮੈਨੂੰ ਤੁਸੀਂ ਆਗਿਆ ਦਿਓ ਪੇਸ਼ ਹੋਣ ਦੀ। ਸਿੰਘ ਸਾਹਿਬ ਨੇ ਕੱਲ ਅਨੰਦਪੁਰ ਸਾਹਿਬ ਦੇ ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰੋਗਰਾਮ ਦੇ ਵਿੱਚ ਇਹ ਕਹਿਤਾ ਕਿ ਬਹੁਤ ਜਲਦ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਅਸੀਂ ਫੈਸਲਾ ਕਰਾਂਗੇ, ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਬਹੁਤ ਅਹਿਮ ਆ। ਸਵਾਲ ਉਹਨਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਕੀਤਾ, ਉਹਨਾਂ ਨੇ ਅਕਾਲੀ ਪਾਰਟੀ ਦੀ ਹੋਂਦ ਸੰਬੰਧੀ ਔਰ ਇਸ ਖਿੱਤੇ ਦੇ ਵਿਕਾਸ ਸੰਬੰਧੀ ਗੱਲ ਕੀਤੀ ਆ। ਸਿੰਘ ਸਾਹਿਬ ਦੇ ਇਹ ਤੌਖਲੇ, ਇਹ ਫਿਕਰ ਜਾਇਜ਼ ਨੇ। ਹੁਣ ਮੈਂ ਜੇ ਤੁਹਾਡੇ ਤੋਂ ਪੁੱਛਾਂ ਕਿ ਜੇ ਤੁਰੰਤ ਪ੍ਰਭਾਵ ਨਾਲ ਵੀ ਦੇਖੀਏ, it means ਜਿਹੜਾ ਇਹ ਹਫਤਾ ਆ ਰਿਹਾ ਇਹਦੇ ਵਿੱਚ ਕਾਫੀ ਸਰਗਰਮੀ ਦੇਖਣ ਨੂੰ ਮਿਲੂਗੀ। ਜੇਕਰ ਅਸੀਂ ਸਰਗਰਮੀ ਦੇ ਰੂਪ 'ਚ ਦੇਖਦੇ ਹਾਂ ਤਾਂ ਤੁਹਾਨੂੰ ਮੁੱਢਲੇ ਰੂਪ 'ਚ ਸਿੰਘ ਸਾਹਿਬ ਦੀ ਐਕਟੀਵਿਟੀਜ਼ ਜੋ ਪੇਸ਼ ਹੋਏ ਮਾਮਲੇ ਨੇ ਔਰ ਉਹਨਾਂ ਦੀ ਇਤਿਹਾਸਕਤਾ ਤੇ ਉਹਨਾਂ ਤੋਂ ਅੱਗੇ ਫਿਰ ਨਿਕਲਣ ਵਾਲੇ ਜਿਹੜੇ ਨਤੀਜੇ ਨੇ ਕਿ ਕੱਲ ਨੂੰ ਫਿਰ ਰੌਲੇ ਨਾ ਪੈਂਦੇ ਰਹਿ ਜਾਣ, ਕਿ ਚੀਜ਼ਾਂ ਉਵੇਂ ਦੀਆਂ ਉਵੇਂ ਖੜੀਆਂ ਰਹਿ ਜਾਣ, ਤੁਸੀਂ ਇੱਕ ਹਿੱਸੇ ਨੂੰ ਛੇੜ ਕੇ ਉਹਨੂੰ ਟੱਚ ਕਰਕੇ ਅੱਗੇ ਲੰਘ ਜਾਓ, ਉਸ ਤੋਂ ਬਾਅਦ ਵੀ ਉਹ ਰੌਲੇ ਰਹਿਣ, ਫਿਰ ਵੀ ਪੰਥਕਤਾ ਦੇ ਨਜ਼ਰੀਏ ਤੋਂ ਗੱਲਾਂ ਐਡਰੈਸ ਹੀ ਨਾ ਹੋ ਸਕਣ, ਤੁਸੀਂ ਕਿਵੇਂ ਦੇਖ ਰਹੇ ਹੋ?
ਨਹੀਂ, ਇਹ ਤਾਂ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ, ਲਮਕ ਗਿਆ ਮਾਮਲਾ। ਲਮਕ ਲਮਕ ਜਾਣ ਕਰਕੇ ਨਾ ਕਈ ਤਰ੍ਹਾਂ ਦੇ ਸ਼ੰਕੇ ਸ਼ੁਬਾ ਉੱਠਣੇ ਸ਼ੁਰੂ ਹੋ ਗਏ, ਕੋਈ ਪਤਾ ਨਹੀਂ ਕਿਉਂ ਲਮਕਾਇਆ ਜਾ ਰਿਹਾ।
ਜੀ?
ਇਹ ਛੇਤੀ ਨਿਬੇੜਾ ਹੋਣਾ ਚਾਹੀਦਾ। ਪਰ ਰੰਧਾਵਾ ਜੀ, ਮਸਲਾ ਸਿਰਫ ਸੁਖਬੀਰ ਸਿੰਘ ਬਾਦਲ ਥੋੜੀ ਹੈ, ਮਸਲਾ ਤਾਂ ਸਾਰਾ ਉਹ ਇਸ਼ੂਜ਼ ਹੈਗੇ ਹੈ ਜਿਹੜੇ ਅਕਾਲ ਤਖਤ ਦੇ ਸਾਹਮਣੇ ਆਏ ਹੈ। ਸੁਖਬੀਰ ਸਿੰਘ ਬਾਦਲ ਤਾਂ ਉਹਨਾਂ ਦੇ ਪਲੇਅਰ ਹੈ, ਬਾਕੀ ਵੀ ਸਾਰੇ ਪਲੇਅਰ ਹੈਗੇ।
ਹੂੰ
ਤੇ ਜਿਹੜਾ ਨਾਮ ਨਹੀਂ ਲਿਆ ਜਾ ਰਿਹਾ, ਕਲਪਰੇਟ ਕੱਲਾ ਸੁਖਬੀਰ ਸਿੰਘ ਬਾਦਲ ਕਿਵੇਂ ਹੋ ਗਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਮੁੱਖ ਮੰਤਰੀ, ਤੇ ਉਹ ਅਕਾਲੀ ਦਲ ਦੇ ਪੈਟਰਨ ਵੀ ਸੀ ਤੇ ਨਾਲ ਫਖਰੇ ਕੌਮ ਪੰਥ ਰਤਨ ਵੀ ਸੀ। ਜੇ ਸਿਰਫ ਅਕਾਲੀ ਦਲ ਦੇ ਮੁੱਖ ਮੰਤਰੀ ਦੇ ਹੋਰ ਗੱਲ ਸੀਗੀ। ਇਹ ਸਾਰਾ ਕੁਝ ਫਖਰੇ ਕੌਮ ਪੰਥ ਰਤਨ ਦੇ ਹੁੰਦਿਆਂ ਹੋਇਆ ਤੇ ਉਹਨਾਂ ਦੇ ਘਰ ਦੇ ਵਿੱਚ ਹੋਇਆ, ਜਿਹੜਾ ਮੇਨ ਇਸ਼ੂ ਹੈ। ਜਦੋਂ ਰੰਧਾਵਾ ਜੀ ਡੇਰਾ ਸੱਚਾ ਸੌਦਾ ਦੇ ਚੀਫ ਦੇ ਖਿਲਾਫ ਕੇਸ ਵਾਪਸ ਲਿਆ ਜਾਂਦਾ ਹੈ, ਉਹ ਕੱਲਾ ਸੁਖਬੀਰ ਸਿੰਘ ਬਾਦਲ ਥੋੜੀ ਹੈ, ਉਹ ਤਾਂ ਮੁੱਖ ਮੰਤਰੀ ਦਾ ਜ਼ਿੰਮੇਵਾਰੀ ਮੁੱਖ ਮੰਤਰੀ ਦੀ, ਜਿੰਨੇ ਸਰਕਾਰ ਦੇ ਐਕਸ਼ਨ ਹੁੰਦੇ ਆ ਉਹਦੀ ਜ਼ਿੰਮੇਵਾਰੀ ਤਾਂ ਮੁੱਖ ਮੰਤਰੀ ਦੀ ਹੁੰਦੀ ਹੈ।
ਬਿਲਕੁਲ।
ਜੇ ਕਹੋ ਵੀ ਸੁਖਬੀਰ ਸਿੰਘ ਬਾਦਲ ਜ਼ਿੰਮੇਦਾਰ ਸੀ ਕਿਉਂਕਿ ਹੋਮ ਮਿਨਿਸਟਰ ਸੀ, ਮੈਂ ਇਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ। ਪਾਰਟਲੀ ਜ਼ਿੰਮੇਦਾਰ ਸੀ, ਲੇਕਿਨ ਉੱਪਰ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਸੀ ਵੀਹ ਸੌ ਪੰਦਰਾਂ ਦੇ ਵਿੱਚ। ਹੁਣ ਜਦੋਂ ਉਹ ਹੋਇਆ, ਪਤਾ ਕੀ ਹੈ, ਜਿਹੜੇ ਮੇਰੀ ਆਪਣੀ ਅੰਡਰਸਟੈਂਡਿੰਗ ਹੈ, ਬਾਕੀ ਤਾਂ ਫੈਸਲਾ ਪੰਥ ਨੇ ਕਰਨਾ। ਜਦੋਂ ਇਹ ਕੇਸ ਵਾਪਸ ਹੋ ਗਿਆ ਨਾ ਰਾਮ ਰਹੀਮ ਵਾਲਾ, ਤੇ ਇਹਨਾਂ ਲੋਕਾਂ ਦੇ ਹੌਸਲੇ ਵੱਧ ਗਏ ਵੀ ਸਾਨੂੰ ਤਾਂ ਪ੍ਰੋਟੈਕਸ਼ਨ ਸਰਕਾਰ ਦੀ ਹੈਗੀ, ਜੋ ਮਰਜ਼ੀ ਕਰ ਲਈਏ।
ਜੀ
ਅੱਗੇ ਜੋ ਵਾਪਰਿਆ ਨਾ, ਮੈਂ ਇਹਨੂੰ ਇਸ ਸੰਦਰਭ ਦੇ ਵਿੱਚ ਦੇਖਦਾ ਹਾਂ, ਜੇ ਇਹ ਕੇਸ ਵਾਪਸ ਨਾ ਲਿਆ ਹੁੰਦਾ ਸ਼ਾਇਦ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਨਾ ਹੁੰਦੇ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਨੇ ਕਰਾਇਆ, ਮੈਂ ਕਦੇ ਵੀ ਨਹੀਂ ਕਿਹਾ ਵੀ ਇਹ ਚੱਲਦਾ ਰਿਹਾ ਨਾ ਵੀ ਬੇਅਦਬੀ ਬਾਦਲਾਂ ਨੇ ਕਰਾਈ, ਨਹੀਂ, ਇਹਨਾਂ ਨੇ ਨਹੀਂ ਕਰਾਈ। ਇਹਨਾਂ ਦੇ ਜਿਹੜੇ ਸਿਆਸਤ ਸੀ ਉਹਦੇ ਵਿੱਚੋਂ ਨਿਕਲੀ ਸਿਆਸਤ। ਇਹ ਜਿਹੜੇ ਕੇਸ ਵਾਪਸ ਕਰਾਇਆ ਤੇ ਸਿਆਸਤ ਸੀ ਨਾ ਇਹਨਾਂ ਦੀ, ਦੋ ਆਪਣੇ ਦੋ ਹਜ਼ਾਰ ਨੌ ਦੇ ਜਿਹੜੀ ਸਪੋਰਟ ਲਈ ਸੀ ਲੋਕ ਸਭਾ ਇਲੈਕਸ਼ਨ ਦੇ ਵਿੱਚ, ਉਹ ਉਹ ਉੱਥੋਂ ਸਾਰੀ ਗੱਲ ਚੱਲਦੀ ਹੈ। ਚਲੋ ਲੰਬੀ ਗੱਲ ਹੈਗੀ ਆ। ਸੋ ਜਦ ਤੱਕ ਮੈਂ ਹੋਰ ਕੁਝ ਨਹੀਂ, ਤੁਸੀਂ ਇੱਕੋ ਹੀ ਮਤਲਬ ਹੈ ਕਿ ਇਹਨਾਂ ਸਾਰਿਆਂ ਨੂੰ ਇਕੱਠੇ ਬੁਲਾ ਲਓ ਤੇ ਪੁੱਛ ਲਓ, ਭਾਵੇਂ ਕਵਰੇਜ ਬੰਦ ਕਰਕੇ ਪੁੱਛ ਲਓ, ਗਿਆਨੀ ਗੁਰਬਚਨ ਸਿੰਘ ਤੋਂ ਬਿਨਾਂ ਇਹ ਮਸਲਾ ਹੱਲ ਨਹੀਂ ਹੋਣਾ। ਇਕੱਲੇ ਅਕਾਲੀ ਦਲ ਦਾ ਮਸਲਾ ਨਹੀਂ ਹੈ।
ਜੀ
ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਦੋਵੇਂ ਉਸ ਮੀਟਿੰਗ ਸ਼ਾਮਲ ਸੀ ਜਿਹੜੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਰਿਹਾਇਸ਼ ਤੇ ਵੀਹ ਸੌ ਪੰਦਰਾਂ ਚ ਹੋਈ ਸੀ ਸਤੰਬਰ ਦੇ ਵਿੱਚ, ਜਿਹਦੇ ਵਿੱਚ ਰਾਮ ਰਹੀਮ ਨੂੰ ਮਾਫੀ ਦੇਣ ਦੀ ਗੱਲ ਹੋਈ ਸੀ। ਜਿੰਨੇ ਲੋਕ ਉਸ ਮੀਟਿੰਗ 'ਚ ਹਾਜ਼ਰ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਬੁਲਾ ਲਓ ਜਿਹੜੇ ਚਾਹੁੰਦੇ ਆ, ਰਿਕਾਰਡ ਤੇ ਤਾਂ ਆਵੇ ਨਾ ਵੀ ਹੋਇਆ ਕੀ ਸੀਗਾ।
ਜੀ।
ਹੁਣ ਜਦੋਂ ਗੱਲ ਕਰਦੇ ਹਾਂ ਕਿ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੀ, ਕੀ ਫੈਸਲਾ ਉਹ ਫੈਸਲਾ ਸੀਐਮ ਦਾ ਹੁੰਦਾ ਕਿ ਇਕੱਲੇ ਹੋਮ ਮਿਨਿਸਟਰ ਦਾ ਹੁੰਦਾ? ਸੋ ਤਾਂ ਮੈਂ ਕਿਹਾ ਵੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਰੋਲ ਹੈ ਉਹਨੂੰ ਮਨਫੀ ਥੋੜ੍ਹੀ ਕਰ ਸਕਦੇ ਹੋ ਤੁਸੀਂ। ਸੋ ਉਹ ਰਿਕਾਰਡ ਤੇ ਸਾਰਾ ਲਿਆਓ ਤਾਂ ਕਿ ਅੱਗੇ ਵਾਸਤੇ ਇੱਕ ਵਾਰਨਿੰਗ ਹੋ ਜਾਏ ਸਾਰਿਆਂ ਨੂੰ। ਸਜ਼ਾ ਜੋ ਮਰਜ਼ੀ ਦਿਓ, ਤਨਖਾਹ ਜੋ ਮਰਜ਼ੀ ਲਓ, ਅਸੀਂ ਇਸ ਗੱਲ 'ਚ ਪੈਂਦੇ ਹੀ ਨਹੀਂ, ਲੇਕਿਨ ਘੱਟੋ ਘੱਟ ਪੰਥ ਨੂੰ ਵਿਸ਼ਵਾ ਆਪਣੇ ਕਾਨਫੀਡੈਂਸ ਲਿਆ ਜਾਵੇ, ਪੰਥ ਦੇ ਸਾਹਮਣੇ ਟਰਾਂਸਪੇਰੈਂਸੀ ਹੋਵੇ ਸਾਰਾ ਕੁਝ, ਵੀ ਆਹ ਕੁਝ ਹੋਇਆ ਤੇ ਇਹਨੂੰ ਅੱਗੇ ਵਾਸਤੇ ਰੋਕਣਾ ਕਿਵੇਂ ਹੈ, ਕਿਤੇ ਗਲਤੀ ਦੁਬਾਰਾ ਰਿਪੀਟ ਨਾ ਹੋਵੇ। ਤੇ ਤੀਸਰਾ ਜਿਹੜਾ ਅਕਾਲੀ ਦਲ ਦਾ ਪੰਥ ਨਾਲ ਟਕਰਾਅ ਹੈ, ਇਹਨੂੰ ਕਿਵੇਂ ਖਤਮ ਕਰਨਾ ਹੈ। ਇਹ ਸਾਰੇ ਮਸਲੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੱਲ ਹੋਣੇ ਚਾਹੀਦੇ ਆ।
ਜਿਹੜੀ ਪਿਛਲੇ ਦਿਨਾਂ 'ਚ ਇਹ ਵੀ ਗੱਲ ਸੀਗੀ ਕਿ ਅਕਾਲੀ ਦਲ ਨੂੰ, ਕਿਉਂਕਿ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਹੋਂਦ ਵਿੱਚ ਆਉਂਦਾ ਹੈ, ਤੇ ਅਕਾਲੀ ਦਲ ਨੂੰ ਸਿੰਘ ਸਾਹਿਬ ਮੁੜ ਜੀਵੰਤ ਕਰਨ ਲਈ, ਇਹਨੂੰ ਸੁਰਜੀਤ ਕਰਨ ਲਈ ਐਫਰਟਸ ਲਾਉਣ, ਤੁਹਾਨੂੰ ਲੱਗਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਫਿਲਹਾਲ ਆਪਾਂ ਰੋਕ ਲੱਗੀ ਦੇਖ ਰਹੇ ਹਾਂ, ਇਸ ਤਰ੍ਹਾਂ ਕੁਝ ਨਹੀਂ ਹੋਣ ਵਾਲਾ?
ਨਹੀਂ ਹੋਣਾ ਚਾਹੀਦਾ, ਉਹ ਤਾਂ ਕੋਈ ਆਪਾਂ ਤਾਂ ਹੱਕ ਦੇ ਵਿੱਚ ਹੈ ਬਈ ਉਹ ਅਕਾਲੀ ਦਲ ਰਿਵਾਈਵ ਹੋਣਾ ਚਾਹੀਦਾ, ਪਰ ਨਾਲ ਜਿਹੜੀ ਮੈਂ ਗੱਲ ਕੀਤੀ ਹੈ, ਜਿਹੜਾ ਟਕਰਾਅ ਪੰਥ ਨਾਲ ਹੈਗਾ ਅਕਾਲੀ ਦਲ ਦਾ, ਉਹ ਵੀ ਤਾਂ ਨਾਲ ਖਤਮ ਹੋਣਾ ਚਾਹੀਦਾ ਨਾ। ਪੰਥ ਟਕਰਾਇਆ ਸੀ ਅਕਾਲੀ ਦਲ ਨਾਲ, ਅਕਾਲੀ ਦਲ ਤਾਂ ਥੱਲੇ ਗਿਆ। ਇਹ ਕਿਸੇ ਕਾਂਗਰਸ ਕਰਕੇ, ਆਮ ਆਦਮੀ ਪਾਰਟੀ ਕਰਕੇ ਥੱਲੇ ਨਹੀਂ ਗਿਆ, ਇਹ ਪੰਥ ਕਰਕੇ ਥੱਲੇ ਗਏ ਹੋਏ ਆ। ਜਦ ਤੱਕ ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ, ਇਹ ਮਸਲੇ ਅੱਗੇ ਵਧਣ, ਇਹ ਰਿਵਾਈਵ ਨਹੀਂ ਹੋਣੇ, ਨਹੀਂ ਤਾਂ ਗਲਤੀਆਂ ਫਿਰ ਉਹੀ ਕਰੀ ਜਾਣਗੇ। ਇਹਨਾਂ ਨੂੰ ਇਹ ਬਰੀਕੀ ਸਮਝ ਲੈਣੀ ਚਾਹੀਦੀ ਵੀ ਪੰਥ ਤੇ ਅਕਾਲੀ ਦਲ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਹੈਗੀਆਂ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ।